ਤੁਸੀਂ ਸਕੂਟਰੀਆਂ ਵੀ ਦੇਖੀਆਂ ਹੋਣਗੀਆਂ, ਮੋਟਰਸਾਈਕਲ ਵੀ ਦੇਖੇ ਹੋਣਗੇ, ਹਨਾ? ਅੱਜ ਤੁਹਾਨੂੰ ਦਿਖਾ ਦਈਏ ਇਲੈਕਟ੍ਰਿਕ ਜੀਪ ਜੀ। ਇਹ ਵੀ ਜੀਪ ਆਈ ਹੈ ਜੀ ਨਵੀਂ।
ਆਹ ਪੱਤਾ ਖਤਮ ਹੋਣ ਤੋਂ ਪਹਿਲਾਂ ਜੀ, ਪਹਿਲਾਂ ਪਹਿਲਾਂ ਡੰਗਰ ਨੇ ਆਪਦਾ ਖਾਣਾ ਪੀਣਾ ਸ਼ੁਰੂ ਕਰ ਦੇਣਾ, ਅਣਪਚ ਰੁਕ ਜਾਣਾ।
ਮਾਂਜਣ ਵਾਲਾ ਪਾਊਡਰ ਹੈ ਜੀ।
ਪੇਟ।
ਤਿੰਨ ਸੌ ਪਲੱਸ ਬਿਮਾਰੀਆਂ ਨੂੰ ਖਤਮ ਕਰਦਾ ਜੀ।
ਟਰਾਲੀ ਦੇਖ ਬਈ, ਟਰਾਲੀ ਕਿੱਡੀ ਆ।
ਹਾਂ, ਆਪਣੇ ਘਰ ਜਿੱਡੀ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ ਸਭ ਦੇ? ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਸਾਡੇ gossaltv ਚੈਨਲ ਤੇ। ਅੱਜ ਅਸੀਂ ਆਏ ਹਾਂ ਜੀ ਭੁੱਚੋ ਮੰਡੀ ਬਠਿੰਡਾ ਵਿਖੇ, ਜਿੱਥੇ ਕਿ ਕਰਵਾਇਆ ਜਾ ਰਿਹਾ ਉੱਤਰੀ ਭਾਰਤ ਦਾ ਸਭ ਤੋਂ ਵੱਡਾ ਪੰਜਵਾਂ ਕਿਸਾਨ ਮੇਲਾ। ਸੋ ਮੇਲੇ ਦੀ ਕੱਲੀ ਕੱਲੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ, ਜੁੜੇ ਰਹੋ ਸਾਡੀ ਵੀਡੀਓ ਨਾਲ। ਪਹਿਲਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਚਲਦੀ ਚਲਦੀ ਵੀਡੀਓ ਅੱਗੇ ਸ਼ੇਅਰ ਵੀ ਕਰ ਦਿਓ ਜੀ। ਅੱਜ ਤੁਹਾਡੇ ਨਾਲ ਹਰ ਇੱਕ ਜਾਣਕਾਰੀ ਮੇਲੇ ਦੀ ਸਾਂਝੀ ਕਰਾਂਗੇ, ਦੇਖਾਂ ਕਿਹੜੀ ਕਿਹੜੀ ਮਸ਼ੀਨਰੀ ਆਈ ਆ, ਕਿਹੜੀ ਕਿਹੜੀ ਨਵੇਂ ਸੰਦ ਲੈ ਕੇ ਆਏ ਨੇ ਕਿਸਾਨ ਬਾਈ, ਕੱਲੀ ਕੱਲੀ ਚੀਜ਼ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਸੋ ਆਓ ਦੇਖੀਏ ਜੀ ਮੇਲਾ।
ਹਾਂ ਓਏ, ਜਿੱਥੋਂ ਪਾਉਣੇ ਸੀ ਉੱਥੋਂ ਪਾਈ ਤੂੰ ਨਾ ਕਿਹੜਾ ਸੀ।
ਮੇਨ ਗੇਟ ਤੋਂ ਐਂਟਰੀ ਕਰਦੇ ਆ ਸਾਰੇ ਜੀ। ਬਹੁਤ ਸੋਹਣੀ ਮਲੇਰਕੋਟਲੇ ਵਾਲੇ ਵੀਰਾਂ ਨੇ ਨਰਸਰੀ ਲਾਈ ਹੋਈ ਹੈ ਜੀ। ਫਲਾਂ ਦੇ ਬੂਟੇ ਰੱਖੇ ਹੋਏ ਨੇ, ਬਹੁਤ ਘੈਂਟ ਮਾਹੌਲ ਹੈ ਜੀ। ਤੇ ਆਜੋ ਬਾਕੀ ਅੱਗੇ ਚੱਲਦੇ ਹਾਂ ਜੀ। ਆਸੇ-ਪਾਸੇ ਹੋਰ ਵੀ ਬਾਈਆਂ ਨੇ ਸਟਾਲਾਂ ਲਾਈਆਂ ਹੋਈਆਂ ਜੀ, ਤੇ ਇੱਥੋਂ ਆ ਮੇਲੇ 'ਚ ਐਂਟਰ ਕਰਾਂਗੇ। ਮੇਲੇ 'ਚ ਐਂਟਰ ਕਰਦੇ ਆ ਸਾਰੀ ਆਪਣੇ ਸੱਜੇ ਹੱਥ ਜੀ ਕਰਤਾਰ ਵਾਲਿਆਂ ਨੇ ਆਪਣੀ ਸਟਾਲ ਲਾਈ ਹੋਈ ਆ। ਕਰਤਾਰ ਕੰਪਨੀ ਪੰਜਾਬ ਦੀ ਨੰਬਰ ਵਨ ਕੰਪਨੀਆਂ 'ਚੋਂ ਨਾਮ ਆ ਜੀ ਕਰਤਾਰ ਕੰਪਨੀ ਦਾ। ਸੋ ਆਜੋ ਆਪਾਂ ਇਹਨਾਂ ਦੀ ਮਸ਼ੀਨਰੀ ਦੇਖਦੇ ਹਾਂ ਪਹਿਲਾਂ। ਆ ਇਹਨਾਂ ਨੇ ਟਰੈਕਟਰ ਲਾਇਆ ਹੋਇਆ ਜੀ ਕਰਤਾਰ ਵਾਲਿਆਂ ਨੇ, ਫੋਰ ਬਾਈ ਫੋਰ ਟਰੈਕਟਰ ਹੈ ਜੀ ਇਹ ਅਠੱਤਰ ਛੱਤੀ। ਇਹਦਾ ਰੇਟ ਹੈਗਾ ਜੀ ਸੋਲਾਂ ਲੱਖ ਪੰਤਾਲੀ ਹਜ਼ਾਰ। ਫੋਰ ਬਾਈ ਫੋਰ ਟਰੈਕਟਰ ਹੈ ਜੀ। ਆਜੋ ਜੀ ਅੱਗੇ। ਇਹ ਇਹਨਾਂ ਦਾ ਦੂਸਰਾ ਮਾਡਲ ਆ ਗਿਆ ਜੀ ਕਰਤਾਰ ਵਾਲਿਆਂ ਦਾ। ਇਹ ਕੈਬਨ ਵਾਲਾ ਟਰੈਕਟਰ ਹੈ ਜੀ, ਉਨਾਹਠ ਛੱਤੀ ਕਰਤਾਰ ਫੋਰ ਬਾਈ ਫੋਰ ਜੀ।
ਇਹ ਕੈਬਨ ਵਾਲਾ ਟਰੈਕਟਰ ਹੈ ਜੀ, ਕੈਬਨ ਬਹੁਤ ਹੀ ਸੋਹਣਾ ਕੈਬਨ ਬਣਾਇਆ ਹੋਇਆ। ਤੇ ਆਜੋ ਅੱਗੇ ਚੱਲਦੇ ਹਾਂ। ਬਾਕੀ ਇਹਨਾਂ ਦਾ ਅਗਲਾ ਟਰੈਕਟਰ ਹੈ ਜੀ ਪੰਤਾਲੀ ਛੱਤੀ, ਇਹ ਵੀ ਫੋਰ ਬਾਈ ਫੋਰ ਹੈ ਜੀ। ਤੇ ਅੱਗੇ ਇਹਨਾਂ ਨੇ ਸੁਪਰ ਸੀਡਰ ਲਾਇਆ ਹੋਇਆ ਜੀ। ਆਜੋ ਦੇਖਦੇ ਹਾਂ ਇਹਦਾ ਕੀ ਰੇਟ ਆ। ਇਹਨਾਂ ਨੇ ਸੁਪਰ ਸੀਡਰ ਲਾਇਆ ਹੋਇਆ ਜੀ ਕਰਤਾਰ ਵਾਲਿਆਂ ਨੇ, ਇਹਦਾ ਰੇਟ ਨਹੀਂ ਮੈਂਸ਼ਨ ਕੀਤਾ। ਚਲੋ ਅੱਗੇ ਚੱਲਦੇ ਹਾਂ। ਬਾਕੀ ਇਹ ਕੰਬਾਈਨ ਹੈ ਜੀ ਕਰਤਾਰ ਵਾਲਿਆਂ ਦੀ, ਕਰਤਾਰ ਕੰਬਾਈਨ। ਇਹ ਹੈ ਜੀ ਕਰਤਾਰ ਵਾਲਿਆਂ ਦੀ ਕੰਬਾਈਨ ਕਰਤਾਰ ਚਾਰ ਹਜ਼ਾਰ, ਨੈਸ਼ਨਲ ਅਵਾਰਡ ਮਿਲਿਆ ਹੋਇਆ ਜੀ ਕੰਬਾਈਨ ਨੂੰ, ਕਹਿੰਦੇ ਨੈਸ਼ਨਲ ਅਵਾਰਡ ਵਿਨਰ ਕੰਬਾਈਨ ਹੈ ਇਹ ਕਰਤਾਰ ਚਾਰ ਹਜ਼ਾਰ ਜੀ। ਆਜੋ ਜੀ ਅਗਲੀ ਸਟਾਲ ਤੇ ਚੱਲੀਏ। ਇਹ ਹੈਗਾ ਜੀ ਬਖਤਾਵਰ ਤਲਵੰਡੀ ਭਾਈ। ਆਜੋ ਦੇਖੀਏ ਇਹਨਾਂ ਨੇ ਕੀ ਮਸ਼ੀਨਰੀ ਲਾਈ ਹੈ ਜੀ। ਆਹ ਡਿਸਕ ਹੈਰੋਂ ਲਾਈ ਹੋਈ ਜੀ ਇਹਨਾਂ ਨੇ। ਇਹਦਾ ਰੇਟ ਹੈਗਾ ਇੱਕ ਲੱਖ ਤੀਹ ਹਜ਼ਾਰ ਰੁਪਏ ਤੇ ਮੇਲੇ ਤੇ ਬਾਕੀ ਡਿਸਕਾਊਂਟ ਦਿੱਤਾ ਹੋਇਆ ਜੀ ਦੋ ਹਜ਼ਾਰ ਰੁਪਏ ਦਾ। ਜੋ ਵੀ ਬੰਦਾ ਮੇਲੇ ਤੇ ਬੁੱਕ ਕਰਦੇ ਇਹਨਾਂ ਦਾ ਪ੍ਰੋਡਕਟ, ਉਹਨੂੰ ਦੋ ਹਜ਼ਾਰ ਰੁਪਏ ਡਿਸਕਾਊਂਟ ਦੇਊਗਾ ਜੀ। ਅੱਗੇ ਇਹਨਾਂ ਨੇ ਕਲਟੀਵੇਟਰ ਲਾਇਆ ਹੋਇਆ ਜੀ, ਕਰਾ ਲਾਇਆ ਹੋਇਆ ਜੀ ਕਲਟੀਵੇਟਰ। ਇਹਦਾ ਰੇਟ ਹੈਗਾ ਜੀ ਇਕਤਾਲੀ ਹਜ਼ਾਰ ਰੁਪਇਆ, ਬਾਕੀ ਮੇਲੇ ਤੇ ਇੱਕ ਹਜ਼ਾਰ ਰੁਪਏ ਦਾ ਡਿਸਕਾਊਂਟ ਹੈ ਜੀ। ਇੰਡਸਟਰੀ ਨੇ ਲਾਈ ਹੋਈ ਆਪਦੀ ਸਟਾਲ ਜੀ। ਆਜੋ ਨਾ ਤੁਹਾਨੂੰ ਦਿਖਾ ਦਈਏ ਮਸ਼ੀਨਰੀ। ਇਹ ਰੂਟਾਵੇਟਰ ਲਾਇਆ ਹੋਇਆ ਜੀ ਅੱਠ ਫੁੱਟਾ, ਇਹਦਾ ਰੇਟ ਹੈਗਾ ਜੀ ਇੱਕ ਲੱਖ ਤੀਹ ਹਜ਼ਾਰ ਰੁਪਇਆ। ਇਸ ਤੋਂ ਅੱਗੇ ਇਹਨਾਂ ਨੇ ਲਵੈਲਰ ਲਾਇਆ ਹੋਇਆ ਜੀ ਕਰਾਹ ਵਾਸਤੇ ਵਿਦ ਕੇ ਪੀ ਐਸ ਸਿਸਟਮ, ਇਹਦਾ ਰੇਟ ਹੈਗਾ ਜੀ ਦੋ ਲੱਖ ਪਚਾਸੀ ਹਜ਼ਾਰ ਕੇ ਪੀ ਐਸ ਸਿਸਟਮ। ਅੱਗੇ ਆਜੋ ਜੀ, ਅੱਗੇ ਇਹਨਾਂ ਨੇ ਲਾਇਆ ਹੋਇਆ ਸੁਪਰ ਸੀਡਰ ਨੌ ਫੁੱਟ, ਇਹਦਾ ਰੇਟ ਹੈਗਾ ਜੀ ਦੋ ਲੱਖ ਪਚੱਤਰ ਹਜ਼ਾਰ ਰੁਪਇਆ। ਨਾਲ ਹੀ ਇਹਦੇ ਜਿੰਦਰਾ ਪਿਆ ਜੀ, ਇਹ ਜਿੰਦਰਾ ਤੁਹਾਨੂੰ ਪੈ ਜਾਣਾ ਸੈਂਤੀ ਹਜ਼ਾਰ ਦਾ, ਡਿਸਕ ਜਿੰਦਰਾ। ਆਜੋ ਜੀ ਅੱਗੇ ਚੱਲੀਏ ਅਗਲੀ ਸਟਾਲ ਤੇ। ਕਰ ਆ ਬਾਈ ਜੀ ਸਾਡੇ ਨਾਲ ਦਾ ਪਿੰਡ, ਗਵਾਂਢੀ ਪਿੰਡ ਜੀ, ਪਿੰਡ ਵਾਲਿਆਂ ਵਾਲੀ ਵਾਲਿਆਂ ਨੇ ਲਾਈ ਹੋਈ ਆਪਦੀ ਸਟਾਲ। ਇਹ ਬਾਈ ਜਿਹੜੇ ਵਰਕਸ਼ਾਪ ਵਾਲੇ ਨੇ ਜੀ, ਇਹ ਆਪਣੀ ਮਸ਼ੀਨਰੀ ਤਿਆਰ ਕਰਦੇ ਨੇ, ਜਿਵੇਂ ਕਿ ਟਰਾਲੀਆਂ ਦਿਖਾ ਸਕਦੇ ਆ ਤੁਹਾਨੂੰ, ਬਹੁਤ ਸੋਹਣੀਆਂ ਤਿਆਰ ਕੀਤੀਆਂ ਹੋਈਆਂ ਨੇ। ਤੇ ਇੱਧਰ ਦੂਸਰੀ ਦਿਖਾ ਦੇ ਵੀਰੇ, ਪਿੰਡ ਦਾ ਗਵਾਂਢੀ ਪਿੰਡ ਜੀ, ਰਾਜਸਥਾਨ ਐਗਰੀ ਵਰਕਸ ਜੀ, ਵਾਲਿਆਂ ਵਾਲੀ ਪਿੰਡ ਹੈ ਜੀ, ਭੁੱਚੋ ਮੰਡੀ ਦੇ ਲਾਗੇ। ਆ ਦਿਖਾ ਦਿਓ ਜੀ, ਇਹਨਾਂ ਦੀ ਬਹੁਤ ਸੋਹਣੀ ਤਿਆਰ ਕੀਤੀ ਹੋਈ ਹੈ ਟਰਾਲੀ।
ਆ ਜੋ ਅੱਗੇ ਨਰਸਰੀ ਲਾਈ ਹੋਈ ਹੈ ਜੀ, ਅੱਗੇ ਸਟਾਲਾਂ ਤੇ ਕਾਫੀ ਹੋਰ ਸਟਾਲਾਂ ਨੇ, ਤੁਹਾਨੂੰ ਸਾਰੀਆਂ ਦਿਖਾਵਾਂਗੇ ਅੱਜ ਮੇਲੇ ਵਿੱਚ। ਵੀਡੀਓ ਨੂੰ ਨਾਲ ਨਾਲ ਲਾਈਕ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਚੱਲਦੀ ਚੱਲਦੀ ਅੱਗੇ ਸ਼ੇਅਰ ਵੀ ਕਰ ਦਿਓ ਜੀ। ਮੇਲੇ ਦੀ ਨਿੱਕੀ ਮੋਟੀ ਜਾਣਕਾਰੀ, ਕੱਲੀ ਕੱਲੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਇੱਧਰ ਖੱਬੇ ਹੱਥ ਜੀ ਸਰਦਾਰ ਇੰਡਸਟਰੀ ਵਾਲਿਆਂ ਨੇ ਲਾਇਆ ਹੋਇਆ ਆਪਦੇ। ਆ ਜਾਓ ਦੇਖੀਏ ਜੀ ਮਾੜਾ ਜਿਹਾ ਇਹਨਾਂ ਦਾ। ਆਹ ਰੂਟਾਵੇਟਰ ਲਾਇਆ ਹੋਇਆ ਜੀ, ਨੌ ਫੁੱਟਾ ਰੂਟਾਵੇਟਰ, ਇਹ ਤੁਹਾਨੂੰ ਪੈ ਜਾਣਾ ਜੀ ਇੱਕ ਲੱਖ ਦਸ ਹਜ਼ਾਰ ਦਾ। ਮੇਲੇ ਦਾ ਰੇਟ ਹੈ ਜੀ ਇਹ ਇੱਕ ਲੱਖ ਦਸ ਹਜ਼ਾਰ। ਇਹ ਆਪਣਾ ਅਗਲੀ ਸਟਾਲ ਲੱਗੀ ਹੋਈ ਹੈ ਜੀ ਕਿਤਾਬ ਹੱਟ ਮੂਸਾ ਮਾਨਸਾ ਜੀ, ਪੰਜਾਬ ਦੀ ਬਹੁਤ ਵਧੀਆ ਫਰਮ ਹੈ, ਜਿਹਨੇ ਬੰਦੇ ਕਿਤਾਬਾਂ ਪੜ੍ਹਨ ਦੇ ਸ਼ੌਕੀਨ ਨੇ। ਬਾਕੀ ਮੌਸਮ ਸਾਡਾ ਸਾਥ ਨਹੀਂ ਦੇ ਰਿਹਾ, ਬਾਈ ਹੋਰਾਂ ਨੇ ਕਿਤਾਬਾਂ ਟਕੀਆਂ ਹੋਈਆਂ ਨੇ। ਸੋ ਇਹਨਾਂ ਦਾ ਕੰਟੈਕਟ ਨੰਬਰ ਹੈ ਜੀ ਇਹ, ਇੰਸਟਾਗ੍ਰਾਮ, ਫੇਸਬੁੱਕ, ਜੀਮੇਲ ਵਗੈਰਾ। ਜਿਹੜੇ ਬੰਦੇ ਨੇ ਕਿਤਾਬ ਆਨਲਾਈਨ ਮੰਗਾਉਣੀ ਹੈ ਇੱਥੋਂ ਮੰਗਾ ਸਕਦੇ ਹੋ, ਜਾਂ ਨੰਬਰ ਨੋਟ ਕਰ ਲਓ, ਕਿਤਾਬ ਹੱਟ ਮੂਸਾ ਮਾਨਸਾ। ਆ ਜਾਓ ਅਗਲੀ ਸਟਾਲ ਤੇ ਚੱਲੀਏ ਜੀ। ਆਪਾਂ ਆ ਗਏ ਹੁਣ ਸਟਾਰ ਸਟੀਲ ਫਰਨੀਚਰ ਵਾਲਿਆਂ ਦੇ, ਇਹਨਾਂ ਨੇ ਆਪਦਾ ਸਮਾਨ ਲਾਇਆ ਹੋਇਆ ਜੀ। ਆਹ ਤੋਪ ਡੈਕੋਰੇਟ ਕਰਕੇ ਲਾਈ ਹੋਈ ਹੈ ਜੀ। ਬਾਕੀ ਜਿੰਨਾ ਵੀ ਘਰ ਦਾ ਸਮਾਨ ਹੁੰਦਾ, ਫਰਨੀਚਰ ਵਗੈਰਾ, ਉਹ ਤੁਸੀਂ ਦੇਖ ਸਕਦੇ ਹੋਗੇ। ਬਾਕੀ ਇਹਨਾਂ ਦਾ ਨੰਬਰ ਦਿਖਾ ਦਿਓ ਜੀ ਇੱਕ ਵਾਰ, ਜੇ ਕਿਸੇ ਨੇ ਆਨਲਾਈਨ ਵੀ ਮੰਗਵਾਉਣਾ, ਤਿਆਰ ਕਰਵਾਉਣਾ, ਤਾਂ ਤੁਸੀਂ ਨੰਬਰ ਤੇ ਕਾਲ ਕਰ ਸਕਦੇ ਹੋ ਜੀ। ਆਓ ਜੋ ਅੱਗੇ ਚੱਲੀਏ ਜੀ। ਗਰੀਬੀ ਚੱਕ ਮਹਿਕਮਾ ਵਾਲਿਆਂ ਨੇ ਆਪਦੀ ਨਰਸਰੀ ਲਾਈ ਹੋਈ ਹੈ ਜੀ, ਬਹੁਤ ਸੋਹਣੇ ਬੂਟੇ ਰੱਖੇ ਹੋਏ ਨੇ। ਤੇ ਕਹੇ ਆਰਗੈਨਿਕ ਅੱਡੇ ਤੇ। ਸੋ ਦੱਸਦੇ ਹਾਂ ਤੁਹਾਨੂੰ ਬਾਈ ਜੀ ਹੋਰਾਂ ਕੋਲ ਕੀ ਕੀ ਘਰ ਦਾ ਸਮਾਨ ਹੈ ਜੀ, ਕੀ ਨੈਚੁਰਲ ਚੀਜ਼ਾਂ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ ਮਾੜਾ ਦੱਸੋ ਸਾਡੀ ਆਡੀਅੰਸ ਨੂੰ ਕੀ ਕੀ ਸਮਾਨ ਰੱਖਿਆ ਹੈ ਤੁਸੀਂ?
ਸਾਡੇ ਕੋਲੇ ਬਾਈ ਜੀ ਅਸੀਂ ਮੂਲ ਅਨਾਜਾਂ ਦੀ ਖੇਤੀ ਕਰਦੇ ਹਾਂ, ਜਿਹੜਾ ਕਣਕ ਤੋਂ ਪਹਿਲਾਂ ਆਪਣਾ ਅਨਾਜ ਹੁੰਦਾ ਸੀ, ਕੋਦਰਾ, ਹਰੀ ਕੰਗਣੀ, ਪੀਲੀ ਕੰਗਣੀ, ਸਵਾਂਖ, ਕੁਟਕੀ ਤੇ ਕਿਨੋਆ। ਇਹਦਾ ਬਾਈ ਜੀ ਦਲੀਆ, ਖਿਚੜੀ, ਖੀਰ ਬਣਦਾ। ਕਣਕ ਤੋਂ ਪਹਿਲਾਂ ਆਪਣੇ ਪੁਰਾਤਨ ਅਨਾਜ ਇਹ ਹੁੰਦੇ ਸੀ।
ਜੀ।
ਇਹਨਾਂ ਤੋਂ ਤਿਆਰ ਅਸੀਂ ਆਟਾ ਤਿਆਰ ਕਰਦੇ ਹਾਂ, ਬਿਸਕੁਟ ਤਿਆਰ ਕਰਦੇ ਹਾਂ, ਬੱਚਿਆਂ ਲਈ ਨਿਊਡਲ, ਪਾਸਤਾ, ਪੋਹਾ ਤਿਆਰ ਕਰਦੇ ਹਾਂ। ਫਿਰ ਬਾਈ ਜੀ ਸਾਡੇ ਕੋਲੇ ਲੱਕੜ ਦੇ ਕੋਲੂ 'ਚ ਤਿਆਰ ਕਰੇ ਹੋਏ ਤੇਲ ਹੁੰਦੇ ਨੇ। ਸਾਡਾ ਕੋਲੂ ਲੱਗਿਆ ਹੋਇਆ ਦਰਾਣੀ ਜਠਾਣੀ ਦੇ ਨਾਂ ਤੇ, ਤੇ ਜਿਹਦੇ ਵਿੱਚ ਅਸੀਂ ਕੋਲਡ ਪ੍ਰੈਸ ਕੱਚੀ ਘਾਣੀ ਦੇ ਤੇਲ ਤਿਆਰ ਕਰਦੇ ਹਾਂ, ਬਦਾਮ ਦਾ, ਅਲਸੀ ਦਾ, ਤਿਲਾਂ ਦਾ, ਨਾਰੀਅਲ ਦਾ ਤੇ ਸਰੋਂ ਦਾ।
ਹਾਂਜੀ ਹਾਂਜੀ।
ਫਿਰ ਬਾਈ ਜੀ ਸਾਡੇ ਕੋਲੇ ਹਲਦੀ ਦੀ ਖੇਤੀ ਕਰਦੇ ਹਾਂ ਅਸੀਂ। ਹਲਦੀ ਹੁੰਦੀ ਆ, ਹਲਦੀ ਤੋਂ ਤਿਆਰ ਕਾੜਾ ਤਿਆਰ ਕਰਦੇ ਹਾਂ। ਕਿਸੇ ਨੂੰ ਖੰਘ ਹੈ, ਜ਼ੁਕਾਮ ਹੈ, ਗਠੀਆ, ਜੋੜਾਂ ਦੇ ਦਰਦ ਹੈ, ਪਾਚਨ ਸ਼ਕਤੀ ਪ੍ਰੋਬਲਮ ਹੈ, ਇਮਿਊਨਿਟੀ ਵੀਕ, ਬਲੱਡ ਪਿਉਰੀ ਦੇ ਲਈ। ਫਿਰ ਗੰਨਾ ਲਾਉਣੇ ਆ, ਗੁੜ ਤੇ ਸ਼ੱਕਰ ਹੁੰਦਾ ਬਾਈ ਜੀ। ਫਿਰ ਬਾਈ ਜੀ ਸਾਡੇ ਕੋਲੇ ਤੁਹਾਨੂੰ ਦਿਖਾ ਦਿੰਦੇ ਆ, ਆਲੂ ਬੁਖਾਰੇ ਦੀ ਚਟਨੀ ਹੁੰਦੀ ਹੈ ਬਾਈ ਜੀ, ਤੇ ਕੱਦੂ ਦੀ ਚਟਨੀ ਹੁੰਦੀ ਹੈ ਸਾਡੇ ਕੋਲੇ। ਸ਼ਹਿਦ ਹੁੰਦਾ ਸਾਡੇ ਕੋਲੇ ਕਸ਼ਮੀਰੀ ਕਿੱਕਰ ਦਾ ਤੇ ਟਾਹਲੀ ਦੇ ਬੂਰ ਦਾ। ਅੰਬ ਦਾ ਅਚਾਰ ਹੁੰਦਾ ਬਾਈ ਜੀ। ਸਕੈਸ਼ ਹੁੰਦੇ ਨੇ ਸਾਡੇ ਕੋਲੇ, ਜਿਵੇਂ ਅੰਬ ਦਾ ਤਿਆਰ ਕਰਿਆ ਹੈਗਾ, ਤੇ ਸ਼ੂਗਰ ਵਾਲਿਆਂ ਵਾਸਤੇ ਜਾਮਣ ਦਾ ਤਿਆਰ ਕਰਿਆ ਆ।
ਬਾਕੀ ਘਰ ਦਾ ਤਿਆਰ ਕੀਤਾ ਸਰੋਂ ਦਾ ਤੇਲ ਹੈ ਜੀ।
ਲੱਕੜ ਦੇ ਕੋਲੂ ਦੇ ਤੇਲ ਨੇ, ਤੇ ਮੀਂਹ ਆਉਣ ਕਰਕੇ ਬਾਈ ਸਮਾਨ ਢਕਿਆ ਪਿਆ ਸਾਡਾ।
ਥੋੜਾ ਨਾ ਮੀਂਹ ਕਰਕੇ ਮੌਸਮ ਸਾਡਾ ਸਾਥ ਨਹੀਂ ਦੇ ਰਿਹਾ ਅੱਜ।
ਹਲਦੀ ਦਾ ਤਿਆਰ ਅਸੀਂ ਆਹ ਕਾੜਾ ਤਿਆਰ ਕਰਦੇ ਆਂ। ਤੇ ਆਟੇ ਹੁੰਦੇ ਨੇ ਠੰਡੀ ਚੱਕੀ ਦੇ, ਜੌਂ ਦਾ, ਜਵਾਹਰ ਦਾ, ਰਾਗੀ ਦਾ, ਕੋਧਰੇ ਦਾ, ਮਲਟੀਗ੍ਰੇਨ ਆਟਾ, ਕਿਸੇ ਨੂੰ ਸ਼ੂਗਰ ਆ ਉਹਨਾਂ ਵਾਸਤੇ ਆਟਾ। ਤੇ ਫਿਰ ਬਿਸਕੁਟ ਹੁੰਦੇ ਨੇ ਬਾਈ ਜੀ ਸਾਡੇ ਕੋਲੇ।
ਅਲੱਗ-ਅਲੱਗ ਤਰ੍ਹਾਂ ਦੇ ਬੰਸੀ ਕਣਕ ਦੇ, ਖਪਲੀ ਕਣਕ ਦੇ ਤੇ ਰਾਗੀ ਕੋਦਰੇ ਦੇ, ਛੋਲਿਆਂ ਦੀ ਖੇਤੀ ਕਰਦੇ ਆ ਬਾਈ ਜੀ, ਛੋਲੇ ਹੁੰਦੇ ਨੇ ਸਾਡੇ ਕੋਲੇ। ਓਟਸ ਦਾ ਦਲੀਆ ਹੁੰਦਾ ਜੀ ਸਾਡੇ ਕੋਲੇ। ਇੱਦਾਂ ਕਾਫੀ ਪ੍ਰੋਡਕਟ ਹੁੰਦੇ ਨੇ। ਕਿਸੇ ਵੀ ਵੀਰ ਨੂੰ ਸਾਡੇ ਕੋਈ ਪ੍ਰੋਡਕਟ ਚਾਹੀਦੇ ਹੋਏ ਤਾਂ ਸਾਡਾ ਤੁਸੀਂ ਨੰਬਰ ਨੋਟ ਕਰ ਸਕਦੇ ਹੋ ਤੇ ਆਨਲਾਈਨ ਵੀ ਅਸੀਂ ਡਿਲੀਵਰ ਕਰ ਦਿੰਦੇ ਦੇਸ਼ਾਂ ਵਿਦੇਸ਼ਾਂ 'ਚ ਵੀ ਬਾਈ ਜੀ। ਪੂਰੇ ਹਰ ਸਟੇਟ ਦੇ ਵਿੱਚ ਅਸੀਂ ਸਮਾਨ ਪਹੁੰਚਾਉਂਦੇ ਹਾਂ ਘਰੇ ਬੈਠਿਆਂ ਤੋਂ। ਸਾਨੂੰ WhatsApp ਕਰ ਸਕਦੇ ਹੋ ਚੁਰਾਸੀ ਦੋ ਸੌ ਇਕਹੱਤਰ ਸੋਲਾਂ ਛੇ ਸੌ ਚੁਹੱਤਰ।
ਸੋ ਜੇ ਕਿਸੇ ਨੇ ਬਾਈ ਨੈਚੁਰਲ ਚੀਜ਼ਾਂ ਹਨਾ, ਯਾਨੀ ਕਿ ਪੁਰਾਣੀਆਂ ਖੁਰਾਕਾਂ ਜਿਹੜੇ ਆਪਣੇ ਹੁੰਦੀਆਂ ਸੀਗੀਆਂ, ਕੋਦਰਾ ਹੋ ਗਿਆ, ਸਵਾਂਕ ਹੋ ਗਿਆ, ਇਹ ਆਪਣੇ ਵੀਰੇ ਪੁਰਾਣੀਆਂ ਖੁਰਾਕਾਂ ਹੁੰਦੀਆਂ ਸੀ ਪਹਿਲਾਂ, ਅੱਜ ਕੱਲ੍ਹ ਲੋਕ ਨਹੀਂ ਖਾਂਦੇ ਇਹ, ਤਾਂ ਹੀ ਬਿਮਾਰ ਹੋਈ ਜਾਂਦੇ ਨੇ। ਸੋ ਜੇ ਕਿਸੇ ਨੇ ਮੰਗਾਉਣੀਆਂ ਨੇ ਚੀਜ਼ਾਂ ਤਾਂ ਆਹ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਬਾਈ ਜੀ ਹੋਰਾਂ ਨਾਲ। ਆਰਗੈਨਿਕ ਅੱਡਾ, ਲਵਪ੍ਰੀਤ ਸਿੱਧੂ ਨਾਮ ਹੈ ਜੀ ਇਹਨਾਂ ਦਾ, ਠੀਕ ਹੈ। ਤੇ ਬਾਕੀ ਸਮਾਨ ਤੁਹਾਨੂੰ ਸਾਰਾ ਦਿਖਾਤਾ ਜੀ ਇੱਕ ਵਾਰ, ਘਰ ਦੀ ਹਰ ਇੱਕ ਚੀਜ਼ ਮਿਲ ਜੂ ਤੁਹਾਨੂੰ। ਹੋਰ ਜਾਣਕਾਰੀ ਜੇ ਲੈਣੀ ਹੈ, ਕੋਈ ਹੋਰ ਵੀ ਚੀਜ਼ ਬਾਰੇ ਪੁੱਛਣਾ ਤਾਂ ਆਹ ਨੰਬਰ ਤੇ ਕਾਲ ਕਰ ਲਿਓ ਜੀ, ਨੰਬਰ ਤੁਹਾਨੂੰ ਦੱਸਤਾ। ਤੇ ਬਾਕੀ ਮੈਂ ਇੱਕ ਹੋਰ ਸਪੈਸ਼ਲ ਚੀਜ਼ ਤੁਹਾਨੂੰ ਦਿਖਾਉਣੀ ਸੀਗੀ ਜੀ, ਮੋਰਿੰਗਾ ਪਾਊਡਰ। ਇਹ ਉਹੀ ਹਾਂ ਉਹੀ ਚੀਜ਼ ਆ ਨਾ ਬਾਈ ਜਿਹੜੀ ਕਹਿੰਦੇ ਬੰਦੇ ਨੂੰ ਜਵਾਨ ਰੱਖਦੀ, ਸਾਂਝਣਾ ਦਾ ਪਾਊਡਰ ਹੈ ਜੀ,
ਇਹ ਓਵਰਆਲ ਹੈਲਥ ਦੇ ਲਈ ਬਾਈ ਜੀ ਬਹੁਤ ਚੰਗਾ ਹੁੰਦਾ। ਹਾਂਜੀ ਹਾਂਜੀ, ਸਾਂਝਣਾ ਦਾ ਪਾਊਡਰ ਹੈ ਜੀ ਇਹ, ਤਿੰਨ ਸੌ ਪਲੱਸ ਬਿਮਾਰੀਆਂ ਨੂੰ ਖਤਮ ਕਰਦਾ ਜੀ ਇਹ ਚੀਜ਼। ਨਿਰਣੇ ਕਾਲ ਜੇ ਤੁਸੀਂ ਇਹਨੂੰ ਸਵੇਰੇ ਪਾਣੀ ਨਾਲ ਅੱਧਾ ਚਮਚਾ ਲੈ ਸਕਦੇ ਹੋ ਤੁਸੀਂ।
ਮੋਰਿੰਗਾ ਪਾਊਡਰ ਜੀ।
ਫਿਰ ਵੈਦਿਕ ਪੰਜੀਰੀ ਤਿਆਰ ਕਰੀਏ ਜੀ ਅਸੀਂ, ਕੋਈ ਸਪੋਰਟਸ ਗੇਮ ਵਾਲਾ ਸਟੈਮੀਨੇ ਦੇ ਲਈ, ਕੋਈ ਲੇਡੀਜ਼ ਨੂੰ ਗਾਇਨੀ ਪ੍ਰੋਬਲਮ ਆ, ਬਜ਼ੁਰਗਾਂ ਦੀ ਢੂਹੀ ਦਰਦ, ਗੋਡੇ ਦਰਦ ਰਹਿੰਦੇ ਨੇ, ਮਤਲਬ ਬਾਰਾਂ ਕੁ ਵਜੇ ਸਰੀਰ ਡਿੱਗੂ ਡਿੱਗੂ ਕਰਦਾ, ਇੱਕ ਚਮਚਾ ਤੁਸੀਂ ਲੈਣਾਗਾ ਦੁੱਧ ਕੌਫੀ ਚਾਹ ਦੇ ਨਾਲ। ਤੇ ਫਿਰ ਬਾਈ ਜੀ ਤੇਜ਼ਾਬ ਚੂਰਨ ਹੁੰਦਾ, ਕਿਸੇ ਨੂੰ ਕਿੰਨਾ ਹੀ ਤੇਜ਼ਾਬ ਰਹਿੰਦਾ ਹੈਗਾ, ਕਬਜ਼ ਰਹਿੰਦੀ ਹੈ, ਕਬਜ਼ ਵਾਲਿਆਂ ਵਾਸਤੇ ਅਸੀਂ ਤਿਆਰ ਕਰਿਆ ਹੈਗਾ ਚੂਰਨ ਆਪਦਾ।
ਠੀਕ ਹੈ ਜੀ, ਠੀਕ ਹੈ ਬਾਈ, ਧੰਨਵਾਦ ਤੁਹਾਡਾ ਸਮਾਂ ਦੇਣ ਲਈ।
ਹਾਂਜੀ ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਾਈ ਜਿਨ੍ਹਾਂ ਨੇ ਵੀ ਨੈਚੁਰਲ ਚੀਜ਼ਾਂ ਲੈਣੀਆਂ ਨੇ ਘਰ ਵਾਸਤੇ ਹਨਾ, ਆਪਦੇ ਵਾਸਤੇ, ਆਪਦੇ ਸਰੀਰ ਵਾਸਤੇ, ਤਾਂ ਆਹ ਨੰਬਰ ਤੁਹਾਨੂੰ ਦੇਤਾ ਜੀ ਚੁਰਾਸੀ ਦੋ ਸੌ ਇਕਹੱਤਰ ਸੋਲਾਂ ਛੇ ਸੌ ਚੁਹੱਤਰ, ਇਹ ਨੰਬਰ ਤੇ ਕਾਲ ਕਰ ਲਿਓ, WhatsApp ਕਰ ਲਿਓ। ਠੀਕ ਹੈ ਜੀ, ਧੰਨਵਾਦ ਜੀ। ਅਗਲੀ ਸਟਾਲ ਬਾਈ ਜੀ ਹੈਗੀ ਆ ਅਗਰਵਾਲ ਮਾਰਬਲ ਹਾਊਸ ਵਾਲਿਆਂ ਦੀ। ਇਹਨਾਂ ਨੇ ਬਾਈ ਆਪਦਾ ਲਾਇਆ ਹੋਇਆ ਸਟਾਲ ਇੱਥੇ, ਘਰ ਦਾ ਜਿੰਨਾ ਵੀ ਮਾਰਬਲ ਵਗੈਰਾ ਗਾ ਉਹ ਤੁਸੀਂ ਆ ਕੇ ਲੈ ਸਕਦੇ ਹੋ, ਦੇਖ ਸਕਦੇ ਹੋ ਜੀ। ਇਹ ਇਹਨਾਂ ਦੇ ਨੰਬਰ ਨੇ ਉੱਪਰ, ਨੰਬਰ ਨੋਟ ਕਰ ਲਿਓ ਜੀ। ਪਵਿੱਤਰ ਫੈਬਰੀਕੇਸ਼ਨ ਵਾਲਿਆਂ ਨੇ ਘਰ ਦਾ ਜਿੰਨਾ ਵੀ ਡੈਕੋਰੇਸ਼ਨ ਦਾ ਸਮਾਨ ਹੋ ਗਿਆ ਬਾਈ ਉਹ ਹੁਣੇ ਉਹ ਤਿਆਰ ਕਰਕੇ ਦਿੰਦੇ ਨੇ। ਗੇਟ ਵਗੈਰਾ ਹੋ ਗਿਆ, ਕੋਈ ਲੋਹੇ ਦਾ ਜਿੰਨਾ ਵੀ ਕੰਮ ਕਰਾਉਣਾ ਤੁਸੀਂ, ਉਹ ਬਾਈ ਜੀ ਤਿਆਰ ਕਰਕੇ ਦਿੰਦੇ ਨੇ। ਦਿਖਾ ਦਿਓ ਜੀ ਇੱਕ ਵਾਰ ਸਾਰਾ। ਅਗਲੀ ਸਟਾਲ ਆ ਜੋ ਚੱਲੀ, ਅਗਲੀ ਸਟਾਲ ਤੇ ਚੱਲਦੇ ਹਾਂ। ਇਹ ਬਾਈ ਹੋਰਾਂ ਨੇ ਲਾਈ ਹੋਈ ਹੈ ਜੀ ਜੀਪ। ਤੁਸੀਂ ਸਕੂਟਰੀਆਂ ਵੀ ਦੇਖੀਆਂ ਹੋਣਗੀਆਂ, ਮੋਟਰਸਾਈਕਲ ਵੀ ਦੇਖੇ ਹੋਣਗੇ ਹਨਾ। ਅੱਜ ਤੁਹਾਨੂੰ ਦਿਖਾ ਦਈਏ ਇਲੈਕਟ੍ਰਿਕ ਜੀਪ ਜੀ, ਇਹ ਵੀ ਜੀਪ ਆਈ ਹੈ ਜੀ ਨਵੀਂ।
ਇਲੈਕਟ੍ਰੀਕਲ ਜੀ।
ਹੁਣ
ਆ ਸੀਗਾ ਉਹ ਬਾਈ ਨੂੰ ਗਏ, ਉਹਨੂੰ ਖੜਾ ਲਾ, ਆ ਗਿਆ ਗਿਆ
ਉਹ
ਲਾ ਉਹਦੇ।
ਇਹਦੀ ਕੀਮਤ ਹੈਗੀ ਦੋ ਲੱਖ ਸੱਠ ਹਜ਼ਾਰ ਦੀ, ਉਹ ਦੂਜੀ ਦੀ ਕੀਮਤ ਹੈਗੀ ਦੋ ਲੱਖ ਨੱਬੇ ਹਜ਼ਾਰ। ਨੱਬੇ ਕਿਲੋਮੀਟਰ ਨੱਬੇ ਕਿਲੋਮੀਟਰ ਚੱਲਦੀਆਂ ਨੇ ਇਹ ਤੇ ਟੌਪ ਸਪੀਡ ਇਹਨਾਂ ਦੀ ਪੰਜਾਹ ਗਈ। ਹੁਣ ਅਸੀਂ ਆ ਗਏ ਜੀ ਪ੍ਰੀਤ ਟਰੈਕਟਰ ਵਾਲਿਆਂ ਦੇ, ਜਿਨ੍ਹਾਂ ਦੇ ਕਹਿੰਦੇ ਪੀਟੀਸੀ ਨਿਊਜ਼, ਪੀਟੀਸੀ ਪੰਜਾਬੀ ਵਾਲਿਆਂ ਤੇ ਡੇਲੀ ਮਸ਼ਹੂਰੀਆਂ ਚੱਲਦੀਆਂ ਸੀਗੀਆਂ। ਪੂਰੀ ਕਬੱਡੀ ਕੱਪ ਤੇ ਇਹਨਾਂ ਦੀ ਤੂਤੀ ਬੋਲਦੀ ਸੀ। ਜਿਹੜੇ ਬੈਸਟ ਰੇਡਰ ਹੁੰਦੇ ਸੀ, ਬੈਸਟ ਜਾਫੀ ਹੁੰਦੇ ਸੀ, ਉਹਨਾਂ ਨੂੰ ਦਿੱਤੇ ਜਾਂਦੇ ਸੀ ਜੀ ਪ੍ਰੀਤ ਟਰੈਕਟਰ। ਦਿਖਾ ਦਿਓ ਬਾਈ ਮਾੜੇ ਜਿਹੇ। ਇਹ ਹੈ ਜੀ ਸੁਪਰ ਯੋਧਾ ਸੱਠ ਉਣੰਜਾ, ਪ੍ਰੀਤ ਟਰੈਕਟਰ ਸੁਪਰ ਯੋਧਾ ਜੀ। ਲਓ ਜੀ, ਆਪਾਂ ਅੰਦਰ ਆ ਗਏ, ਹੁਣ ਦੇਖਦੇ ਇਹਨਾਂ ਦੀ ਕਿਹੜੀ ਕਿਹੜੀ ਮਸ਼ੀਨਰੀ ਆ। ਆ ਹੈਗਾ ਜੀ ਪ੍ਰੀਤ ਟਰੈਕਟਰ ਵਾਲਿਆਂ ਦਾ ਸੁਪਰ ਯੋਧਾ ਸੱਠ ਉਣੰਜਾ ਤੇ ਆ ਹੈਗਾ ਜੀ ਸੁਪਰ ਪੰਜਾਹ ਉਣੰਜਾ ਯੁੱਧਵੀਰ। ਆਹ ਟਰੈਕਟਰ ਨੂੰ ਦੇਖ ਕੇ ਤਾਂ ਜੀ ਕਬੱਡੀ ਕੱਪ ਦੀ ਯਾਦ ਆ ਗਈ। ਉਦੋਂ ਬਾਦਲ ਹੋਰਾਂ ਦੇ ਸਮੇਂ ਵਿੱਚ ਕਬੱਡੀ ਕੱਪ ਹੁੰਦੇ ਸੀ ਨਾ, ਉਦੋਂ ਦਿੱਤੇ ਜਾਂਦੇ ਸੀ ਬੈਸਟ ਰੇਡਰ, ਬੈਸਟ ਜਾਫੀਆਂ ਨੂੰ। ਭਾਈ ਜੀ, ਸਾਰਿਆਂ ਨੇ ਖੇਤੀਬਾੜੀ ਦੇ ਨਾਲ ਹੀ ਸਮਝ ਲਓ ਸਟਾਲਾਂ ਲਾਈਆਂ ਨੇ। ਇੱਧਰ ਦੇਖੋ, ਗੰਨੇ ਦਾ ਝਾੜ ਵਧਾਉਣ ਵਾਸਤੇ, ਕਣਕ ਦਾ ਝਾੜ ਵਧਾਉਣ ਵਾਸਤੇ, ਠੀਕ ਹੈ। ਆਹ ਡੈਰੀ ਦੇ ਪ੍ਰੋਡਕਟ ਲਾਏ ਹੋਏ ਨੇ ਜੀ, ਠੀਕ ਹੈ। ਇਸ ਤੋਂ ਅੱਗੇ ਆ ਜਾਓ।
ਮੈਂ ਇੱਥੇ ਹੀ ਲੱਗਿਆ।
ਆਹ ਜੀ ਪਸ਼ੂਆਂ ਦੀ ਸਿਹਤ ਵਾਸਤੇ ਪ੍ਰੋਡਕਟ ਲਾਏ ਹੋਏ ਨੇ ਜੀ। ਪਸ਼ੂ ਦੁੱਧ ਨਹੀਂ ਦਿੰਦਾ, ਦੁੱਧ ਛੱਡਦਾ ਕੋਈ, ਤਾਂ ਉਹਦੇ ਖਾਤਰ ਪ੍ਰੋਡਕਟ ਲਾਏ ਹੋਏ ਨੇ ਜੀ ਇਹਨਾਂ ਨੇ, ਠੀਕ ਹੈ। ਇਸ ਤੋਂ ਅੱਗੇ ਆ ਜਾਓ ਤਾਂ ਅੱਗੇ ਇੱਥੇ ਡੈਰੀ ਵਾਲਿਆਂ ਨੇ ਪ੍ਰੋਡਕਟ ਲਾਏ ਹੋਏ ਜੀ ਪਸ਼ੂਆਂ ਦਾ ਦੁੱਧ ਕੱਢਣ ਵਾਸਤੇ ਮਸ਼ੀਨ ਰੱਖੀ ਹੋਈ ਹੈ ਜੀ। ਮਸ਼ੀਨ ਦੇਖੋ ਜੀ, ਇਹ ਪਸ਼ੂਆਂ ਦਾ ਦੁੱਧ ਕੱਢਣ ਵਾਸਤੇ ਮਸ਼ੀਨ ਲਾਈ ਹੋਈ ਹੈ ਬਾਈ ਹੋਰਾਂ ਨੇ, ਠੀਕ ਹੈ। ਆਜੋ ਜੀ, ਅੱਗੇ ਚੱਲੀਏ। ਆ ਬਾਈ ਹੋਰਾਂ ਨੇ ਨੈਚੁਰਲ ਪ੍ਰੋਡਕਟ ਲਏ ਹੋਏ ਨੇ ਜੀ, ਆਰਗੈਨਿਕ ਘਰ ਦੇ ਤਿਆਰ ਕੀਤੇ ਹੋਏ। ਆਜੋ ਜੀ, ਅੱਗੇ ਚੱਲੀਏ। ਮੇਲੇ ਦੀ ਕੱਲੀ ਕੱਲੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸਤਿ ਸ੍ਰੀ ਅਕਾਲ ਜੀ। ਹੁਣ ਅਸੀਂ ਖੜੇ ਆਂਗੇ ਬਿਰਬੈਕ ਸਟੋਰ ਵਾਲਿਆਂ ਦੇ, ਠੀਕ ਹੈ। ਅਸੀਂ ਖੁਦ ਚੀਜ਼ਾਂ ਯੂਜ਼ ਕੀਤੀਆਂ ਹੋਈਆਂ ਨੇ ਇਹਨਾਂ ਦੇ ਪ੍ਰੋਡਕਟ ਜੀ, ਬਹੁਤ ਘੈਂਟ ਰਿਜ਼ਲਟ ਹੈਗਾ। ਜਾਨਵਰ ਵਾਸਤੇ ਸਭ ਤੋਂ ਵਧੀਆ ਚੀਜ਼ਾਂ ਨੇ ਇਹਨਾਂ ਦੀਆਂ। ਸੋ ਬਾਈ ਸਾਨੂੰ ਦੱਸਣਗੇ ਵੀ ਕਿਹੜੀ ਕਿਹੜੀ ਚੀਜ਼ ਹੈ, ਕਿਹੜੇ ਕਿਹੜੇ ਜਾਨਵਰ ਨੂੰ ਦੇਣੀ ਹੈ ਜੀ, ਠੀਕ ਹੈ, ਤੇ ਕੀ ਫਾਇਦਾ ਉਹਦਾ, ਕੀ ਬੈਨੀਫਿਟ ਆ। ਹਾਂਜੀ ਬਾਈ, ਮਾੜਾ ਦੱਸਿਓ ਜੀ ਸਾਨੂੰ।
ਬਾਈ ਜੀ, ਸਭ ਤੋਂ ਪਹਿਲਾਂ ਮੈਂ ਆਪਣੇ ਸਾਰੇ ਦਰਸ਼ਕਾਂ ਨੂੰ ਆਪਣੀ ਕੰਪਨੀ ਬਾਰੇ ਦੱਸਣਾ ਚਾਹੁੰਦਾ ਜੀ। ਵਿਰਬੈਕ ਜਿਹੜੀ ਕੰਪਨੀ ਹੈ ਜੀ, ਇਹ ਪੂਰੇ ਇੰਡੀਆ ਦੀ ਨੰਬਰ ਇੱਕ ਕੰਪਨੀ ਹੈ ਜੀ, ਜਿਹਦਾ ਪੂਰੇ ਸੌ ਦੇਸ਼ਾਂ ਦੇ ਵਿੱਚ ਕਾਰੋਬਾਰ ਚੱਲ ਰਿਹਾ ਹੈ ਤੇ ਪੰਜਾਹ ਸਾਲ ਪੁਰਾਣੀ ਕੰਪਨੀ ਹੈ ਜੀ ਇਹ, ਜਿਹੜੀ ਸਿਰਫ ਤੇ ਸਿਰਫ ਪਸ਼ੂਆਂ ਦੀਆਂ ਦਵਾਈਆਂ ਬਣਾਉਂਦੀ ਹੈ ਤੇ ਹਰ ਤਰ੍ਹਾਂ ਦੇ ਜਾਨਵਰ ਦੀ ਦਵਾਈ ਵਿਰਬੈਕ ਵੱਲੋਂ ਬਣਾਈ ਜਾਂਦੀ ਹੈ, ਜਿਵੇਂ ਕਿ ਮੱਛੀਆਂ ਦੀ, ਮੁਰਗੀਆਂ ਦੀ, ਗਾਵਾਂ ਮੱਝਾਂ ਦੀ, ਕੁੱਤਿਆਂ ਕੁੱਤਿਆਂ ਦੀ ਸਰ ਔਰ ਮੇਨਲੀ ਅਗਰ ਮੈਂ ਗਾਵਾਂ ਮੱਝਾਂ 'ਚ ਗੱਲ ਕਰਾਂ, ਇਸ ਟਾਈਮ ਜਿਵੇਂ ਸੂਏ ਦਾ ਟਾਈਮ ਚੱਲੀ ਜਾਂਦਾ ਤਾਂ ਹਰ ਇੱਕ ਫਾਰਮਰ ਦੇ ਘਰੇ ਕੁਝ ਗਾਵਾਂ ਜਾਂ ਮੱਝਾਂ ਇਦਾਂ ਦੀਆਂ ਹੁੰਦੀਆਂ ਜਿਨ੍ਹਾਂ ਦੇ ਸੂਣ 'ਚ ਮਹੀਨਾ ਡੇਢ ਮਹੀਨਾ ਰਹਿ ਜਾਂਦਾ, ਪਰ ਫਾਰਮਰ ਜਦੋਂ ਸੂਣ 'ਚ ਮਹੀਨਾ ਡੇਢ ਮਹੀਨਾ ਰਹਿ ਜਾਂਦਾ, ਇਹੋ ਜਿਹਾ ਉਤਪਾਦ ਲੱਭਦੇ ਨੇ ਕਿ ਸਾਡੇ ਪਸ਼ੂ ਨੂੰ ਸੂਣ ਤੋਂ ਬਾਅਦ ਕੋਈ ਦਿੱਕਤ ਨਾ ਆਵੇ ਤੇ ਵਧੀਆ ਲੇਵਾ ਬਣ ਜੇ ਪਸ਼ੂ ਦਾ।
ਕੁੱਤੇ ਬਿੱਲੀਆਂ ਦੀ।
ਕੋਈ ਕਿਸੇ ਨੇ ਗਾਂ ਮੱਝ ਵੇਚਣੀ ਹੈ ਤਾਂ ਲੇਵੇ ਤੋਂ ਕੀਮਤ ਅੱਛੀ ਮਿਲਦੀ ਹੈ, ਸੂਣ ਵੇਲੇ ਜੇਰ ਆਪਣੇ ਪੈ ਜੇ, ਇਹ ਚੀਜ਼ ਫਾਰਮਰ ਭਾਲਦਾ।
ਜੀ ਜੀ
ਇਹਦੇ ਲਈ ਸਾਡੇ ਵਿਰਬੈਕ ਕੰਪਨੀ ਦਾ ਬਹੁਤ ਸ਼ਾਨਦਾਰ ਪ੍ਰੋਡਕਟ ਹੈ ਜੀ। ਸੂਣ 'ਚ ਅਗਰ ਤੁਹਾਡੇ ਪਸ਼ੂ ਦੇ ਲਾਸਟ ਜਿਹੜਾ ਮਹੀਨਾ ਜੀ, ਮਹੀਨਾ ਪਹਿਲਾਂ ਦੇਣ ਵਾਸਤੇ ਮੈਟਾਬੋਲਾਈਟ ਮਿਕਸ ਆਉਂਦਾ ਜੀ। ਇਹ ਫਾਰਮਰ ਦੀ ਚੋਇਸ ਪ੍ਰੋਡਕਟ ਹੈ ਜੀ। ਇਹਦੇ ਅੰਦਰ ਮੈਟਾਬੋਲਾਈਟ 'ਚ ਜੀ ਪੰਜਾਹ ਪੰਜਾਹ ਗ੍ਰਾਮ ਦੀਆਂ ਵੀਹ ਪੁੜੀਆਂ ਹੁੰਦੀਆਂ। ਅਗਰ ਕਿਸੇ ਵੀ ਪਸ਼ੂ ਨੂੰ ਸੂਣ ਤੋਂ ਮਹੀਨਾ ਪਹਿਲਾਂ ਦੋ ਪੁੜੀਆਂ ਰੋਜ਼ਾਨਾ ਮੈਟਾਬੋਲਾਈਟ ਦੀਆਂ ਖਵਾਈਆਂ ਜਾਣ ਲਗਾਤਾਰ ਵੀਹ ਦਿਨ ਲਈ, ਇਹ ਮੈਟਾਬੋਲਾਈਟ ਦਾ ਡੱਬਾ ਜੀ ਪੰਜ ਫਾਇਦੇ ਕਰਦਾ ਜੀ। ਸੂਣ ਤੋਂ ਬਾਅਦ ਆਪਣੇ ਆਪ ਪਸ਼ੂ ਦੀ ਜੇਰ ਪੈਂਦੀ ਹੈ ਜੀ, ਸੂਣ ਵੇਲੇ ਆਪਣੇ ਆਪ ਪਸ਼ੂ ਸੂ ਪੈਂਦਾ ਜੀ, ਸਵਾਉਣਾ ਨਹੀਂ ਪੈਂਦਾ ਪਸ਼ੂ, ਭਾਰ ਦੀ ਦਿੱਕਤ ਨਹੀਂ ਆਉਂਦੀ ਜੀ। ਦੁੱਧ ਦੀ ਮਿਲਕ ਫੀਵਰ ਜਿਵੇਂ ਸੂਣ ਤੋਂ ਬਾਅਦ ਆ ਜਾਂਦਾ, ਪਸ਼ੂ ਬੈਠ ਜਾਂਦੇ ਆ, ਉਹ ਸਮੱਸਿਆ ਘਟਦੀ ਹੈ।
ਜੀ
ਇਸ ਤੋਂ ਇਲਾਵਾ ਇਹ ਲੇਵੇ ਦਾ ਬਹੁਤ ਵਧੀਆ ਵਿਕਾਸ ਕਰਾਉਂਦਾ ਜੀ, ਕਿਉਂਕਿ ਜਿੰਨਾ ਲੇਵਾ ਵੱਡਾ ਹੋਊਗਾ ਓਨਾ ਲੇਵੇ 'ਚ ਦੁੱਧ ਬਣਦਾ। ਤੋਂ ਸੂਣ ਤੋਂ ਪਹਿਲਾਂ ਅਗਰ ਵੀਰ ਭਾਈ ਲੱਭ ਰਹੇ ਨੇ ਵਧੀਆ ਸ਼ਾਨਦਾਰ ਪ੍ਰੋਡਕਟ ਤਾਂ ਕਿ ਲੇਵਾ ਬਣ ਜੇ ਤੇ ਸੂਣ ਤੋਂ ਬਾਅਦ ਦਿੱਕਤ ਨਾ ਆਵੇ, ਇੱਕ ਵਾਰ ਸਰ ਮੈਟਾਬੋਲਾਈਟ ਮਿਕਸ ਯੂਜ਼ ਕਰਕੇ ਜ਼ਰੂਰ ਦੇਖੋ। ਦੂਜੀ ਇੱਕ ਸਭ ਤੋਂ ਵੱਡੀ ਦਿੱਕਤ ਕੀ ਆਉਂਦੀ ਹੈ ਜੀ, ਇਸ ਟਾਈਮ ਬਰਸਾਤਾਂ ਝੜੀਆਂ ਦਾ ਮੌਸਮ ਚੱਲੀ ਜਾਂਦਾ ਹੈ, ਤਾਂ ਉੱਲੀ ਫੰਗਸ ਦਿੱਕਤ ਹੈ, ਸਾਈਲੇਜ ਵੀ ਪੈ ਰਿਹਾ ਹੈ, ਤਾਂ ਕਈ ਵਾਰ ਕੀ ਹੈ ਡੰਗਰ ਖਾਣਾ ਪੀਣਾ ਬੰਦ ਕਰ ਦਿੰਦਾ ਹੈ ਜਾਂ ਅਣਪਚ ਕੱਢਣ ਲੱਗ ਜਾਂਦਾ ਹੈ।
ਹਾਂਜੀ ਜੀ।
ਤਾਂ ਹੁਣ ਤੱਕ ਮਾਰਕੀਟ 'ਚ ਜਿਹੜੇ ਭੁੱਖ ਵਾਸਤੇ ਗੋਲੀਆਂ ਆ ਰਹੀਆਂ ਸੀਗੀਆਂ ਜੀ, ਉਹ ਦੇਣ ਤੋਂ ਬਾਅਦ ਕੀ ਸੀਗਾ, ਫਾਰਮਰ ਨੂੰ ਰਿਜ਼ਲਟ ਵਾਸਤੇ ਵੇਟ ਕਰਨੀ ਪੈਂਦੀ ਸੀ। ਤਾਂ ਉਹਦਾ ਹੱਲ ਅਸੀਂ ਕੀਤਾ ਜੀ, ਅਸੀਂ ਭੁੱਖ ਵਾਸਤੇ ਤੇ ਅਣਪਚ ਲਈ ਰੈਸੋਫੀਡ ਗੋਲੀ ਲੈ ਕੇ ਆਏ। ਇਹ ਗੋਲੀ ਦੀ ਇੱਕ ਖਾਸੀਅਤ ਹੈ ਜੀ, ਰੈਸੋਫੀਡ ਗੋਲੀ ਪੇਟ 'ਚ ਜਾਂਦੇ ਸਾਰ ਬਾਈ ਜੀ ਇਹ ਦਸ ਮਿੰਟਾਂ 'ਚ ਪੂਰੀ ਦੀ ਪੂਰੀ ਖੁਰ ਜਾਂਦੀ ਹੈ, ਰੋਕਟ ਵਾਂਗੂ ਕੰਮ ਕਰਦੀ ਹੈ ਜੀ, ਤੋਂ ਜਿਹਦੇ ਨਾਲ ਰਿਜ਼ਲਟ ਬੜਾ ਫਾਸਟ ਆਉਂਦਾ। ਇਹ ਪੱਤੇ ਨੂੰ ਮੈਂ
ਦਸ ਮਿੰਟਾਂ ਬਾਅਦ ਗੋਲੀ ਕੰਮ ਕਰਨਾ ਉਹਦਾ ਸ਼ੁਰੂ ਕਰ ਦਿੰਦੀ ਹੈ ਜੀ, ਤੇ ਛੇ ਦੇ ਵਿੱਚ ਟੈਬਲੇਟ ਆਉਂਦੀਆਂ ਨੇ।
ਬਿਲਕੁਲ।
ਸੋ ਬਾਈ ਦੱਸਣਗੇ ਕਿਹੜੀ ਕਿਹੜੇ ਟਾਈਮ ਲੈਣੀ ਆ।
ਇਹ ਦੇਣੀ ਵੀ ਬਹੁਤ ਸੌਖੀ ਹੈ ਜੀ। ਆਮ ਜਿਹੜੀਆਂ ਹੁਣ ਤੱਕ ਭੁੱਖ ਵਾਲੀਆਂ ਗੋਲੀਆਂ ਬਾਜ਼ਾਰ 'ਚ ਆ ਰਹੀਆਂ ਸੀ, ਆਮ ਗੋਲੀਆਂ ਜੀ, ਉਹ ਚਾਰ ਚਾਰ ਅੱਠ ਅੱਠ ਗੋਲੀਆਂ ਦੇਣੀਆਂ ਪੈਂਦੀਆਂ ਸੀ ਡੰਗਰ ਨੂੰ, ਤੇ ਰਿਜ਼ਲਟ ਵੀ ਪਤਾ ਨਹੀਂ ਚਾਰ ਪੰਜ ਦਿਨ ਲੱਗ ਜਾਂਦੇ ਸੀ ਆਉਣ 'ਚ, ਕਈ ਵਾਰ ਇਦੋਂ ਵੀ ਵੱਧ ਸਮਾਂ ਚੱਲ ਜਾਂਦਾ ਸੀ। ਇਹ ਵਿਦਇਨ ਤਿੰਨ ਦਿਨ ਦਾ ਕੋਰਸ ਹੈ, ਦਿਨ 'ਚ ਮਾਤਰ ਦੋ ਗੋਲੀਆਂ ਦੇਣੀ ਹੈ ਤਿੰਨ ਦਿਨ ਲਗਾਤਾਰ। ਆਹ ਪੱਤਾ ਖਤਮ ਹੋਣ ਤੋਂ ਪਹਿਲਾਂ ਜੀ, ਪਹਿਲਾਂ ਪਹਿਲਾਂ ਡੰਗਰ ਨੇ ਆਪਦਾ ਖਾਣਾ ਪੀਣਾ ਸ਼ੁਰੂ ਕਰ ਦੇਣਾ, ਅਣਪਚ ਰੁਕ ਜਾਣਾ। ਪੇਟ ਤੇ ਲੀਵਰ ਦੋਨਾਂ ਤੇ ਕੰਮ ਕਰਦੀ ਹੈ ਰੈਸੋਫੀਡ, ਮਾਰਕੀਟ 'ਚ ਹਰ ਇੱਕ ਦੁਕਾਨ ਤੇ ਅਵੇਲੇਬਲ ਹੈ ਜੀ।
ਠੀਕ ਹੈ ਜੀ।
ਦੂਜੀ ਆਖਰੀ ਗੱਲ ਸ਼ੇਅਰ ਕਰਨਾ ਚਾਹੂੰਗਾ ਜੀ, ਇਸ ਟਾਈਮ ਬਾਜ਼ਾਰ 'ਚ ਚਿੱਚੜਾਂ ਦੀ ਦਿੱਕਤ ਬਹੁਤ ਵੱਡੀ ਸਮੱਸਿਆ ਹੈ, ਤਾਂ ਅਕਸਰ ਫਾਰਮਰ ਇਹੋ ਜਿਹਾ ਪ੍ਰੋਡਕਟ ਲੱਭਦਾ ਚਿੱਚੜਾਂ ਵਾਸਤੇ ਜਿਹੜਾ ਪਸ਼ੂ ਦੇ ਲੜੇ ਮੱਚੇ ਨਾ।
ਹਾਂਜੀ ਹਾਂ,
ਉਹ ਕਈ ਵਾਰ ਫਾਰਮਰ ਸੋਚਦੇ ਆ ਕਿ ਮੇਰੇ ਪਸ਼ੂ ਨੇ ਜੇ ਦਵਾਈ ਚੱਟ ਲਈ ਕੋਈ ਨੁਕਸਾਨ ਨਾ ਹੋ ਜੇ। ਇੱਕ ਬਹੁਤ ਸੇਫ ਦਵਾਈ ਦਿਖਾਉਣਾ ਚਾਹੂੰਗਾ ਜੀ ਚਿੱਚੜਾਂ ਵਾਸਤੇ। ਇਹ ਆਪਣੀ ਵਿਰਬੈਕ ਕੰਪਨੀ ਦੀ ਬਿਰਤਰਾਜ਼ ਆਉਂਦੀ ਹੈ ਜੀ ਚਿੱਚੜੀਆਂ ਵਾਸਤੇ। ਇਹ ਦਵਾਈ ਦੀ ਖਾਸੀਅਤ ਕੀ ਹੈ, ਇਹ ਬਿਨਾਂ ਲੜਨ ਮੱਚਣ ਵਾਲੀ ਦਵਾਈ ਹੈ ਜੀ। ਇਹ ਨਾ ਪਸ਼ੂ ਦੇ ਲੜੇ ਨਾ ਮੱਚੇ। ਕਈ ਵਾਰ ਪਸ਼ੂ ਚੱਟ ਲੈਂਦਾ ਜੀ ਤਾਂ ਵੀ ਕੋਈ ਨੁਕਸਾਨ ਨਹੀਂ, ਸੌ ਪਰਸੈਂਟ ਸੇਫ ਦਵਾਈ ਹੈ। ਕਿੰਨੇ ਵੀ ਚਿੱਚੜ ਅਗਰ ਤੁਹਾਡੇ ਡੰਗਰ ਦੇ ਲੱਗੇ ਹੋਏ ਨੇ ਜੀ, ਇੱਕ ਲੀਟਰ ਪਾਣੀ ਦੇ ਅੰਦਰ ਤੁਸੀਂ ਇਹ ਢਾਈ ਐਮ ਐਲ ਦਵਾਈ ਮਿਲਾ ਲੈਣੀ ਹੈ ਜੀ। ਚਾਹੇ ਤਾਂ ਫੁਹਾਰੇ ਨਾਲ ਪਸ਼ੂ ਦੇ ਛਿੜਕ ਦਿਓ ਜਿੱਥੇ ਚਿੱਚੜ ਨੇ, ਚਾਹੇ ਉਸ ਦਵਾਈ ਦਾ ਪੋਚਾ ਮਾਰ ਦਿਓ ਪਸ਼ੂ ਦੇ ਅੰਦਰ, ਡਿਪ ਕਰਕੇ ਕੱਪੜਾ ਮਾਰ ਸਕਦੇ ਆ।
ਡਿਪ ਕਰਕੇ ਉਹਦੇ ਕੱਪੜਾ ਮਾਰ ਦੋ। ਇਹ ਕਿਹੜੇ ਕਿਹੜੇ ਜਾਨਵਰ ਨੂੰ ਦੇ ਸਕਦੇ ਆ ਜੀ?
ਛੋਟਾ ਕੋਈ ਕਟਰੂ ਬਛਰੂ ਹੈ ਜਾਂ ਗਾਂ ਮੱਝ ਹੈ ਵੱਡੀ, ਭੇਡ ਬੱਕਰੀ ਹੈ, ਹਰ ਤਰ੍ਹਾਂ ਦੇ ਜਾਨਵਰ ਦੇ ਤੁਸੀਂ ਚਿੱਚੜ ਉਤਾਰਨ ਵਾਸਤੇ ਬਿਰਤਰਾਜ ਦਾ ਇਸਤੇਮਾਲ ਕਰਵਾ ਸਕਦੇ ਹੋ।
ਠੀਕ ਹੈ, ਡੌਗ ਨੂੰ ਦੇ ਸਕਦੇ ਜੀ?
ਡੋਗ ਵਾਸਤੇ ਅਲੱਗ ਮੈਡੀਸਿਨ ਆਉਂਦੀ ਹੈ ਜੀ।
ਠੀਕ ਹੈ ਜੀ,
ਗਾਂ, ਮੱਝ, ਕਟਰੂ ਬਛਰੂ ਹੈ ਜਾਂ ਭੇਡਾਂ ਬੱਕਰੀਆਂ, ਉਹਨਾਂ 'ਚ ਤੁਸੀਂ ਇਹਦਾ ਇਸਤੇਮਾਲ ਕਰਵਾ ਸਕਦੇ ਹੋ।
ਠੀਕ ਹੈ,
ਪੈਕਿੰਗ ਇਹਦੀਆਂ ਸਾਰੀਆਂ ਉਪਲਬਧ ਨੇ ਜੀ। ਇਹ ਛੋਟੀ ਛੇ ਐਮ ਐਲ ਦੀ ਪੈਕਿੰਗ 'ਚ ਵੀ ਹੁੰਦੀ ਹੈ, ਪੰਦਰਾਂ ਐਮ ਐਲ ਵੀ, ਪੰਜਾਹ ਐਮ ਐਲ ਵੀ। ਤਾਂ ਬਿਨਾਂ ਲੜਨ ਮੱਚਣ ਵਾਲੀ ਦਵਾਈ ਹੈ ਜੀ ਬਿਰਤਰਾਜ।
ਠੀਕ ਹੈ ਜੀ। ਬਾਕੀ ਹੋਰ ਜਾਨਵਰਾਂ ਵਾਸਤੇ ਬਾਈ ਹੋਰਾਂ ਕੋਲ ਪ੍ਰੋਡਕਟ ਰੱਖੇ ਹੋਏ ਨੇ, ਪਸ਼ੂ, ਠੀਕ ਹੈ, ਕੁੱਤੇ, ਬਿੱਲੇ, ਡੌਗ ਵਾਸਤੇ। ਜਿਹੜੇ ਬੰਦੇ ਡੌਗ ਲਵਰ ਨੇ, ਉਹਨਾਂ ਵਾਸਤੇ ਪ੍ਰੋਡਕਟ ਤੁਸੀਂ ਲੈਣੇ ਹੈਗੇ। ਬਹੁਤ ਸੋਹਣੇ ਸੋਹਣੇ ਪ੍ਰੋਡਕਟ ਨੇ, ਠੀਕ ਹੈ ਜੀ। ਸ਼ੈਂਪੂ ਹੋ ਗਿਆ, ਇੱਕ ਹਰ ਇੱਕ ਚੀਜ਼ ਹੈ ਜੀ, ਇਕੱਲੀ ਇਕੱਲੀ ਚੀਜ਼ ਡੌਗ ਵਾਸਤੇ, ਠੀਕ ਹੈ।
ਚਿੱਚੜ ਵਾਲੀ ਆ ਸੀ ਬਾਈ ਜੀ, ਇਹ ਵੀ ਬਿਨਾਂ ਲੜਨ ਮੱਚਣ ਵਾਲੀ ਹੈ, ਬਿਨਾਂ ਲੜਨ ਮੱਚਣ ਵਾਲੀ ਦਵਾਈ ਹੈ ਇਹੀ ਚੱਲ।
ਸੋ ਬਾਈ ਤੁਹਾਨੂੰ ਸਟਾਲ ਦਾ ਨੰਬਰ ਦਿਖਾ ਦਾਂਗੇ ਬਾਅਦ ਵਿੱਚ ਵੀ, ਠੀਕ ਹੈ। ਜਿਹੜੀ ਵੀ ਆਨਲਾਈਨ ਚੀਜ਼ ਮੰਗਾਉਣੀ ਆ, ਹਾਂ, ਠੀਕ ਹੈ, ਜਾਂ ਆਫਲਾਈਨ ਆ ਕੇ ਲੈਣੀ ਆ, ਸ਼ੋਰੂਮ ਤੇ ਆ ਕੇ ਲਿਓ ਜੀ।
ਓ ਪ੍ਰਧਾਨ ਜੀ, ਬਾਹਰ ਖੜੇ ਆ ਜਾਓ, ਪਾਣੀ ਪੂਣੀ ਪੀ ਬੈਠੋ ਜੀ।
ਨੰਬਰ ਤੁਹਾਨੂੰ ਦਿਖਾ ਦਿੰਦੇ ਆ। ਆ ਜਾਓ ਜੀ, ਆਜੋ ਬਾਈ, ਤੁਹਾਨੂੰ ਪੰਜਾਬੀਆਂ ਦੀ ਪਹਿਲੀ ਮਨਪਸੰਦ ਹੁਣ ਚੀਜ਼ ਬੁਲਟ ਦਿਖਾ ਦਈਏ, ਰਾਇਲ ਐਨਫੀਲਡ ਵਾਲਿਆਂ ਦੇ ਬੁਲਟ।
ਦੋ ਪਝੱਤਰ ਦਾ ਜੀ।
ਆ ਜਾ ਵੀ ਕੈਮਰੇ ਵਾਲਾ ਕਰਾਂ,
ਕੈਸ਼ ਵੀ ਮਿਲ ਜੂਗਾ ਜੀ।
ਦਿਖਾ ਬਾਈ ਮਾੜੇ। ਕੀ ਹਾਲ ਆ ਬਾਈ?
ਵਧੀਆ ਵਧੀਆ ਜੀ।
ਡੀਲਰਸ਼ਿਪ ਤੋਂ ਤੁਸੀਂ?
ਹਾਂਜੀ, ਅਜੇ ਆਟੋਸ ਤੋਂ ਜੀ।
ਠੀਕ ਹੈ, ਠੀਕ ਹੈ। ਇਹ ਬਾਈ ਆਪਣਾ ਸ਼ੋਰੂਮ ਤੋਂ ਨੇ, ਇਹ ਤੁਹਾਨੂੰ ਦੱਸਣਗੇ ਬਾਈ ਕਿਹੜੀ ਕਿਹੜੀ ਬਾਈਕ ਹੈ ਤੇ ਕੀ ਫੰਕਸ਼ਨ ਹੈ ਤੇ ਕੀ ਰੇਟ ਆ। ਕਿਹੜੀ ਕਿਹੜੀ ਬਾਈਕ ਆਹ ਸਟੈਂਡਰਡ ਆ?
ਜਿਹੜਾ ਇੱਕ ਆਪਣੇ ਕੋਲ ਬਈ ਪਹਿਲਾ ਸਟੈਂਡਰਡ ਆ ਜਾਂਦਾ।
ਠੀਕ ਹੈ, ਦੋ ਲੱਖ ਦਸ ਹਜ਼ਾਰ ਔਨ ਰੋਡ।
ਹਾਂਜੀ, ਇਹਦਾ ਦੋ ਲੱਖ ਦਸ ਹਜ਼ਾਰ ਰੇਟ ਹੈ ਜੀ। ਹਾਂਜੀ, ਫਿਰ ਉਹਦੇ ਬਾਅਦ ਆਪਣੇ ਕੋਲ ਕਲਾਸਿਕ ਆ ਜਾਂਦਾ ਜੀ ਤਿੰਨ ਸੌ ਪੰਜਾਹ, ਇਹ ਔਨ ਰੋਡ ਦੋ ਲੱਖ ਬਹੱਤਰ ਹਜ਼ਾਰ ਦਾ ਪੈ ਜਾਂਦਾ ਬਈ।
ਆਹ ਵਾਲਾ? ਠੀਕ ਹੈ, ਇਹਦਾ ਕੀ ਰੇਟ ਔਨ ਰੋਡ? ਦੋ ਲੱਖ ਬਹੱਤਰ ਹਜ਼ਾਰ ਦਾ, ਸਾਢੇ ਤਿੰਨ ਸੌ ਸੀਸੀ।
ਹਾਂਜੀ, ਬਾਕੀ ਇਹਦੇ 'ਚ ਸਾਰਾ ਕੁਝ ਐਲ ਈ ਡੀ ਡਿਪਾਰਟਮੈਂਟ ਆ ਜਾਂਦਾ, ਸਾਰੀ ਲਾਈਟਾਂ ਵਗੈਰਾ ਐਲ ਈ ਡੀ ਆ ਜਾਂਦੀਆਂ ਇਹਦੀਆਂ।
ਠੀਕ ਹੈ, ਠੀਕ ਹੈ ਜੀ,
ਕਲਰ ਮੈਟ ਬਲੈਕ ਆ ਗਿਆ, ਰੇਅਰ ਕਲਰ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਹੋਰ ਕੀ ਕਲਰ ਆਪਸ਼ਨ?
ਇਹ 'ਚ ਕਲਰ ਆਪਸ਼ਨ ਬਈ ਆਪਾਂ ਨੂੰ ਮਿਲ ਜਾਂਦੀ ਆ, ਚਾਰ ਪੰਜ ਕਲਰ ਆਪਸ਼ਨ ਮਿਲ ਜਾਂਦੇ ਆ।
ਠੀਕ ਹੈ।
ਇਹ 'ਚ dual disc, dual A B S ਆਉਂਦਾ, ਬ੍ਰੇਕਿੰਗ ਸਿਸਟਮ ਵਧੀਆ ਹੁੰਦਾ।
ਬਾਕੀ ਆਪਣਾ ਏਜੰਸੀ ਕਿੱਥੇ ਪੈਂਦੀ ਹੈ ਬਾਈ ਇਹ?
ਆਪਣੀ ਗੋਨਿਆਣਾ ਰੋਡ ਤੇ ਬਈ, ਗਣੇਸ਼ਾ ਬਸਤੀ ਦੇ ਕੋਲ ਪੈਂਦੀ ਹੈ, ਅਜੇ ਆਟੋ ਨਾਮ ਆਪਣੀ ਏਜੰਸੀ।
ਠੀਕ ਹੈ, ਸੋ ਆਪਣਾ ਸ਼ੋਰੂਮ ਪੈਂਦਾ ਗੋਨਿਆਣਾ ਰੋਡ ਤੇ, ਠੀਕ ਹੈ। ਤੇ ਜੇ ਕਿਸੇ ਮੇਰੇ ਵੀਰ ਭਾਈ ਨੇ ਇੱਛੁਕ ਹੈਗਾ ਚੀਜ਼ ਲੈਣ ਦਾ ਤਾਂ ਬਾਈ ਸ਼ੋਰੂਮ ਤੇ ਆ ਕੇ ਮਿਲਿਓ, ਠੀਕ ਹੈ, ਬਾਈਆਂ ਨੂੰ। ਠੀਕ ਹੈ ਜੀ, ਓਕੇ ਬਾਈ, ਧੰਨਵਾਦ ਜੀ।
ਓਕੇ ਸਰ।
ਆ ਦੇਖੋ ਬਾਈ ਕਿਸਾਨ ਭਰਾਵੋ, ਇਹ ਡੀਜ਼ਲ ਵਾਸਤੇ ਜੀ ਟੈਂਕੀ ਤੇ ਬਾਰਾਂ ਸੌ ਲੀਟਰ ਦੀ ਟੈਂਕੀ ਹੈ ਇਹ ਡੀਜ਼ਲ ਵਾਸਤੇ। ਕੱਲਾ ਕੱਲਾ ਮੀਟਰ ਨੋਟ ਹੋਣਾ ਇੱਥੇ। ਰਬੜ ਦੀ ਲਵਾ ਪੰਪ ਵੀ ਨਾਲ। ਹੁਣ ਬਾਈ ਅਸੀਂ ਖੜੇ ਆ ਜੀ ਦਸ਼ਮੇਸ਼ ਮਲੇਰਕੋਟਲਾ ਪੰਜਾਬ ਵਾਲਿਆਂ ਦੇ। ਇਹ ਬਾਈ ਹੁਣਾਂ ਨੇ ਕਬਾਇਨ ਲਾਈ ਹੋਈ ਆ, ਬਾਕੀ ਵੀ ਪ੍ਰੋਡਕਟ ਲਾਏ ਹੋਏ ਨੇ। ਤੁਹਾਨੂੰ ਕਬਾਇਨ ਦਿਖਾ ਰਹੇ ਜੀ ਦਸ਼ਮੇਸ਼ ਇਕਾਨਵੇਂ ਸੌ।
ਜੱਟ ਦੀ ਕੰਬਾਈਨ ਚੱਲਦੀ, ਤਿੰਨ ਢੋਂਦੇ ਆ ਟਰੈਕਟਰ ਦਾਣੇ, ਦਸ਼ਮੇਸ਼ ਇਕਾਨਵੇਂ ਸੌ।
ਕਹਿੰਦੇ ਜੱਟ ਦੀ ਕਬਾਇਨ ਚੱਲਦੀ, ਤਿੰਨ ਧੋਂਦੇ ਆ ਟਰੈਕਟਰ ਦਾਣੇ, ਦਸ਼ਮੇਸ਼ ਇਕਾਨਵੇਂ ਸੌ ਜੀ। ਆ ਬਾਈ ਚੀਜ਼ ਦੂਰੋਂ ਇੱਥੋਂ ਅਸੀਂ ਦੋ ਦਿਨ ਵਾਰੀ ਆ ਕੇ ਮੁੜ ਗਏ ਹੈ ਤੇ ਫਿਰ ਦੁਬਾਰਾ ਇੱਥੇ ਆਏ ਆ ਘੁੰਮ ਕੇ ਤੁਹਾਨੂੰ ਚੀਜ਼ ਦਿਖਾਉਣ ਦੇ ਮਾਰੇ। ਇਹ ਟਰਾਲੀ ਤਿਆਰ ਕੀਤੀ ਹੈ ਜੀ ਬਾਈਆਂ ਨੇ। ਜਿਹੜੇ ਬਾਈ ਵਰਕਸ਼ਾਪ ਵਾਲੇ ਹੁੰਦੇ ਨੇ ਨਾ, ਵਰਕਸ਼ਾਪ ਵਾਲੇ ਤਗੜੀ ਕੰਪਨੀ ਹੈ, ਉਹ ਆਪਦੀ ਚੀਜ਼ ਤਿਆਰ ਕਰਦੇ ਨੇ। ਟਰਾਲੀ ਤਿਆਰ ਕੀਤੀ ਹੋਈ ਜੀ, ਦੇਖੋ ਕਿੱਡੀ ਹੈ ਟਰਾਲੀ। ਦੇਖ ਬਾਈ ਟਰਾਲੀ ਕਿੱਡੀ ਆ।
ਹਾਂ, ਆਪਣੇ ਘਰ ਜਿੱਡੀ ਆ।
ਸਹੀ ਕਿਹਾ ਬਾਈ ਨੇ, ਆਪਣੇ ਘਰ ਜਿਹੜੀ ਟਰਾਲੀ ਆ, ਜੇ ਕਿਤੇ ਵਿਸਾਖੀ ਮੱਸਿਆ ਜਾਣਾ ਚਾਹਦੇ ਸਾਰਾ ਪਿੰਡ ਭਰ ਕੇ ਲੈ ਜਾਵੇ ਵਿੱਚ।
ਜੇ ਕਿਤੇ ਹਾਂ,
ਐਡੀ ਟਰਾਲੀ ਤਿਆਰ ਕਰਤੀ ਬਾਈ ਹੋਰਾਂ ਨੇ।
ਹੁਣ ਆਪਾਂ ਆ ਗਏ ਜੀ ਹੋਰ ਸਟਾਲ ਤੇ। ਇਹ ਆਪਣਾ ਬਾਈ ਹੋਰਾਂ ਨੇ ਸਟਾਲ ਲਾਈ ਹੋਈ ਆ ਆਪਦੀ, ਸਟੱਡੀ ਲੋਨ ਕਰਦੇ ਨੇ ਜੀ। ਸੋ ਬਾਈ ਹੁਣਾਂ ਤੋਂ ਪੁੱਛਾਂਗੇ ਸਟੱਡੀ ਲੋਨ ਦਾ ਕੀ ਪ੍ਰੋਸੈਸ ਹੈ, ਠੀਕ ਹੈ, ਕਿੱਥੇ ਕਿੱਥੇ ਆਪਣੀ ਬ੍ਰਾਂਚ ਹੈ ਤੇ ਕਿਹੜੇ ਕਿਹੜੇ ਬੰਦੇ ਕਰਵਾ ਸਕਦੇ ਨੇ। ਆ ਜਾਓ ਜੀ ਮਾੜਾ ਜਿਹਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ
ਇਹ ਬਾਈ ਦੱਸੋ ਮਾੜਾ ਆਡੀਅੰਸ ਨੂੰ, ਆਪਣੀ ਕਿਸ ਬੇਸ ਤੇ ਸਟੱਡੀ ਲੋਨ ਕਰਦੇ ਹੋ, ਕੀ ਪ੍ਰੋਸੈਸ ਹੈ, ਠੀਕ ਹੈ, ਤੇ ਆਪਣੀ ਬ੍ਰਾਂਚ ਕਿੱਥੇ ਕਿੱਥੇ ਹੈ ਜੀ?
ਵੀਰੇ, ਆਪਾਂ ਐਜੂਕੇਸ਼ਨ ਲੋਨ ਕਰਦੇ ਹਾਂ। ਬੱਚਿਆਂ ਨੇ ਬਾਹਰ, ਜਿਹੜੇ ਬਾਹਰ ਜਾਣ ਕੇ ਪੜ੍ਹਨ ਵਾਸਤੇ ਚਾਹਵਾਨ ਹੁੰਦੇ ਨੇ ਬੱਚੇ, ਉਹਨਾਂ ਲਈ ਐਜੂਕੇਸ਼ਨ ਲੋਨ ਕਰਦੇ ਹਾਂ।
ਜੀ ਜੀ
ਇਹ ਪਲੱਸ ਟੂ ਤੋਂ ਬਾਅਦ ਤੋਂ ਗ੍ਰੈਜੂਏਸ਼ਨ ਤੋਂ ਬਾਅਦ ਲੋਨ ਹੁੰਦਾ ਜਿਹੜਾ, ਅਨਸਿਕਿਉਰ ਲੋਨ ਕਰਵਾਉਂਦੇ ਬਿਨਾਂ ਪ੍ਰੋਫਿਟ ਤੋਂ, ਬਿਨਾਂ ਸਿਕਿਉਰਿਟੀ ਤੋਂ ਤੇ ਬਿਨਾਂ ਹੀ ਕੋਈ ਚਾਰजेस ਤੋਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਆਪਾਂ ਕੋਈ ਚਾਰजेस ਨਹੀਂ ਲੈਂਦੇ। ਹਾਂਜੀ
ਤੇ ਲੋਨ ਨੂੰ ਦੁਬਾਰਾ ਭਰਨ ਦਾ ਕੀ ਪ੍ਰੋਸੈਸ ਹੈ ਜੀ?
ਹਾਂਜੀ ਬਾਈ, ਇਹ ਜਿੰਨੇ ਦਾ ਵੀ ਲੋਨ ਕਰਾਉਂਦਾ ਬੱਚਾ ਤੇ ਉਹਦੀ ਪਹਿਲੇ ਤਿੰਨ ਸਾਲ ਤੱਕ ਦੋ ਹਜ਼ਾਰ ਕਿਸ਼ਤ ਆਉਂਦੀ ਹੈ ਵੀਰੇ।
ਹਾਂਜੀ, ਠੀਕ ਹੈ ਜੀ,
ਦੋ ਹਜ਼ਾਰ ਕਿਸ਼ਤ ਪੇ ਕਰਕੇ ਆਪਦਾ ਲੋਨ ਉਤਾਰ ਲੈਂਦਾ ਈ ਐਮ I ਦੇ।
ਠੀਕ ਹੈ ਜੀ। ਸੋ ਈ ਐਮ I ਦੋ ਹਜ਼ਾਰ ਰੱਖੀ ਹੋਈ ਹੈ, ਦੋ ਹਜ਼ਾਰ ਕਿਸ਼ਤ ਭਰ ਕੇ ਬੰਦਾ ਹੌਲੀ ਹੌਲੀ ਆਪਦਾ ਲੋਨ ਯਾਨੀ ਕਿ ਪੂਰਾ ਕਰ ਸਕਦਾ ਹੈਗਾ। ਤੇ ਕਿੱਥੇ ਕਿੱਥੇ ਬ੍ਰਾਂਚ ਆਪਣੀ ਮਾੜਾ ਦੱਸ ਦਿਓ ਜੀ।
ਹਾਂਜੀ, ਆਪਣੀ ਛੇ ਬ੍ਰਾਂਚਾਂ ਰਨਿੰਗ ਦੇ ਵਿੱਚ ਚੱਲ ਰਹੀਆਂ: ਮੁਕਤਸਰ, ਮੋਗਾ, ਚੰਡੀਗੜ੍ਹ, ਕਰਨਾਲ, ਅੰਮ੍ਰਿਤਸਰ ਤੇ ਲੁਧਿਆਣਾ।
ਠੀਕ ਹੈ ਜੀ।
ਹਾਂਜੀ
ਸੋ ਜਿਹੜੀ ਵੀ ਬਾਈ ਨੇੜੇ ਤੁਹਾਨੂੰ ਸ਼ਹਿਰ ਲੱਗਦਾ ਹੈ ਨਾ, ਬਾਈ ਨੇ ਬ੍ਰਾਂਚਾਂ ਦੱਸੀਆਂ ਨੇ, ਉੱਥੇ ਆਓ ਤੇ ਸਟੱਡੀ ਲੋਨ ਕਰਵਾ ਸਕਦੇ ਹੋ, ਠੀਕ ਹੈ। ਬਾਰ੍ਹਵੀਂ ਅਤੇ ਗ੍ਰੈਜੂਏਸ਼ਨ ਤੋਂ ਬਾਅਦ ਲੋਨ ਹੁੰਦਾ ਜੀ ਇਹ, ਠੀਕ ਹੈ।
ਹਾਂਜੀ, ਧੰਨਵਾਦ।
ਜੇ ਕਿਸੇ ਵੀਰ ਨੇ ਜਾਣਕਾਰੀ ਲੈਣੀ ਹੋਵੇ ਤਾਂ ਉਹਦੇ ਵਾਸਤੇ ਨੰਬਰ ਦੱਸ ਦਿਓ ਜੀ ਕਿਹੜਾ ਚੱਲਦਾ।
ਹਾਂਜੀ, ਆਪਣਾ ਕੰਟੈਕਟ ਨੰਬਰ ਹੈਗਾ ਪਚਾਸੀ ਪੰਜ ਸੌ ਨੱਬੇ ਸੰਤਾਲੀ ਤਿੰਨ ਸੌ ਇਕਿਆਸੀ।
ਹਾਂਜੀ, ਪਚਾਸੀ ਪੰਜ ਸੌ ਨੱਬੇ ਜੀ ਸੰਤਾਲੀ ਤਿੰਨ ਸੌ ਇਕਿਆਸੀ ਇਹ ਨੰਬਰ ਹੈ ਜੀ ਇਹਨਾਂ ਦਾ। ਕੋਈ ਵੀ ਜਾਣਕਾਰੀ ਲੈਣੀ ਤੁਸੀਂ ਇਹ ਨੰਬਰ ਤੇ ਕਾਲ ਕਰਕੇ ਪੁੱਛ ਸਕਦੇ ਹੋ। ਠੀਕ ਹੈ ਜੀ, ਓਕੇ ਵੀਰੇ ਵੀਰੇ
ਧੰਨਵਾਦ।
ਠੀਕ ਹੈ ਜੀ। ਸੋ ਹੁਣ ਬਾਈ ਆ ਗਿਆ ਆਪਾਂ ਅਗਲੀ ਸਟਾਲ ਤੇ। ਇੱਥੇ ਆਪਾਂ ਆ ਕੇ ਖੜ ਗਏ ਆ, ਚੀਜ਼ਾਂ ਦੇਖੀਆਂ ਆਪਾਂ ਨੂੰ ਦੇਖਣ ਨੂੰ ਮਿਲੀਆਂ ਹਨਾ। ਸੋ ਪੁੱਛਦੇ ਆ ਬਾਈ ਹੋਰਾਂ ਦਾ ਕੀ ਸਿਸਟਮ ਇਹਦਾ। ਹੁਣ ਆਪਾਂ ਖੜੇ ਜੀ ਆਰ ਕੇ ਐਗਰੋ ਵਾਲਿਆਂ ਦੇ, ਇਸ ਨਾਮ ਤੋਂ ਨੇ ਆਰ ਕੇ ਐਗਰੋ ਸੁਨਾਮ।
ਆਰ ਕੇ ਐਗਰੋ ਸੁਨਾਮ ਤੋਂ। ਹਾਂ,
ਇਹ ਦੱਸਿਓ ਤੇ ਨਾਲੇ ਕੀ ਕਨਸੈਪਟ ਹੈ ਜੀ ਆ?
ਇਹ ਭਾਈ ਡੀਜ਼ਲ ਮੀਟਰ ਜਾ ਕੇ ਇੱਕ ਮਿੰਟ ਦਾ ਪੰਜਾਹ ਲੀਟਰ ਹੁੰਦਾ।
ਠੀਕ ਹੈ ਜੀ,
ਆਪਾਂ ਜਿੰਨਾ ਫੀਡ ਕਰ ਦੋ ਉਹਨਾਂ ਫੀਡ ਕਰਕੇ ਮੋਟਰ ਬੰਦ ਹੋ ਜੂ।
ਠੀਕ ਹੈ ਜੀ,
ਤੇ ਆਹ ਆਪਣਾ ਬਿਜਲੀ ਚ ਆ ਗਿਆ, ਆਪਣਾ ਬਿਜਲੀ ਦਾ ਵੱਡੀ ਮੋਟਰ ਦਾ ਇੱਕ ਮਿੰਟ ਦਾ ਅੱਸੀ ਲੀਟਰ ਹੁੰਦਾ। ਆਹ ਆਪਣਾ ਬਾਕਸ ਆ ਗਿਆ ਵੀ ਇਹ ਚ ਸਾਰਾ ਫਿੱਟ ਦਾ ਫਿੱਟ ਆ ਜਾਣਾ ਸਾਰਾ, ਕੋਈ ਵੀ ਚੀਜ਼ ਬਾਹਰ ਹੀ ਰਹਿੰਦੀ। ਆਹ ਆਪਣੇ ਦੂਸਰੇ ਆ ਜਾਂਦੇ ਨੇ, ਇਹ ਆਪਣਾ ਘੱਟ ਰੇਟ ਵਾਲੇ, ਇਹ ਸਾਢੇ ਗਿਆਰਾਂ ਦਾ ਵੀ ਆ ਜਾਂਦਾ, ਵੀ ਦਸ ਦਾ ਵੀ ਆ ਜਾਂਦਾ। ਆਹ ਆਪਣਾ ਦੂਸਰਾ ਪੈਂਹਠ ਸੌ ਦਾ ਆਟੋ ਕੱਟ ਕਰਨ ਵਾਲਾ ਬਿਨਾਂ ਰੇੜੀ।
ਠੀਕ ਹੈ,
ਤੇ ਉਹ ਜਿਹੜੀ ਆਪਣੇ ਇੱਧਰ ਚੱਲ ਰਹੀ ਹੈ ਇੱਕ ਮੱਛੀ, ਉਹ ਪੱਚੀ ਸੌ ਦੀ ਹੈ ਜੀ, ਛੋਟੇ ਜ਼ਿਮੀਂਦਾਰਾਂ ਵਾਸਤੇ ਵੀ ਜਿਨ੍ਹਾਂ ਨੇ ਘੱਟ ਬਜਟ ਵਾਲੇ ਨੇ ਉਹਦੇ ਆ।
ਠੀਕ ਹੈ ਜੀ। ਆ ਦਿਖਾ ਦਿਓ ਜੀ ਇੱਕ ਵਾਰ।
ਇੱਕ ਆ ਦਿਖਾ ਦੇ, ਆ ਚਲਾਈ ਮੜਾ, ਆ ਚਲਾਈ ਮੜਾ।
ਆ ਜਿਹੜੇ ਮੇਰੇ ਕਿਸਾਨ ਭਾਈ ਜਿਨ੍ਹਾਂ ਦਾ ਥੋੜਾ ਬਜਟ ਘੱਟ ਹੈ ਨਾ, ਇਹ ਮਸ਼ੀਨ ਉਹਨਾਂ ਵਾਸਤੇ ਹੈ ਜੀ। ਆ ਚੱਲਦੀ ਦਿਖਾ ਦਿਓ ਜੀ।
ਉਹ ਸਾਹਮਣੇ ਪਈ ਹੈ ਜੀ, ਪੱਚੀ ਸੌ ਦਾ ਸੈੱਟ ਆ ਉਹ। ਆਹ ਕਾਰ ਵਾਸ਼ਰ ਨੇ
ਠੀਕ ਹੈ, ਬਾਕੀ ਇਹਨਾਂ ਦਾ ਨੰਬਰ ਦਿਖਾ ਦਿਓ ਜੀ ਬਾਈਆਂ ਦਾ, ਆਰ ਕੇ ਐਗਰੋ ਇੰਡਸਟਰੀ ਸੁਨਾਮ ਤੋਂ ਜੀ। ਠੀਕ ਹੈ, ਇਹ WhatsApp number ਇਹਨਾਂ ਦਾ, ਇਹ ਕਾਰਡ ਹੈ ਜੀ।
ਆਹ ਤੇ ਇਹ।
ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸੁਖਬੀਰ ਢਿੱਲੋਂ ਜੀ, ਲਹਿਰਾ ਮੁਹੱਬਤ, ਅਹ ਸੋ ਸਾਡੇ ਡੈਰੀ ਫਾਰਮ ਤੋਂ ਬੂਟੇ ਜਗ੍ਹਾ, ਉਹਨਾਂ ਨੂੰ ਵੀ ਤੁਹਾਡੇ ਰੂਬਰੂ ਕਰਾਂਗੇ ਜੀ। ਉਹਨਾਂ ਸਾਰੀ ਫੈਮਿਲੀ ਵਰਕ ਕਰਦੀ ਹੈ। ਔਰ ਰਮਨਦੀਪ ਕੌਰ ਭਗਵਾਨ ਜੀ ਡੈਰੀ ਫਾਰਮ ਦੌਲਤਪੁਰਾ ਤੋਂ, ਉਹਨਾਂ ਨੂੰ welcome ਕਰਦੇ ਹਾਂ।
ਹਾਂਜੀ ਦੋਸਤੋ, ਇਹ ਸੀ ਅੱਜ ਦਾ ਕਿਸਾਨ ਮੇਲਾ ਜੋ ਕਿ ਭੁੱਚੋ ਮੰਡੀ ਬਠਿੰਡਾ ਵਿਖੇ ਕਰਵਾਇਆ ਗਿਆ। ਉਮੀਦ ਕਰਦੇ ਹਾਂ ਤੁਹਾਨੂੰ ਮੇਲਾ ਚੰਗਾ ਲੱਗਿਆ ਹੋਵੇਗਾ। ਅਸੀਂ ਪੂਰੀ ਕੋਸ਼ਿਸ਼ ਕੀਤੀ ਹੈ ਜੀ ਸਾਡੇ gossaltv ਰਾਹੀਂ ਤੁਹਾਨੂੰ ਮੇਲੇ ਦੀ ਕੱਲੀ ਕੱਲੀ ਜਾਣਕਾਰੀ ਤੁਹਾਡੇ ਰੂਬਰੂ ਕਰੀਏ। ਸੋ ਵੀਡੀਓ ਨੂੰ ਅਸੀਂ ਦੋ ਭਾਗਾਂ ਵਿੱਚ ਵੰਡਿਆ ਜੀ, ਦੋਨੇ ਭਾਗ ਤੁਸੀਂ ਜ਼ਰੂਰ ਦੇਖਣੇ ਨੇ, ਤੁਹਾਨੂੰ ਬਹੁਤ ਕੁਝ ਨਵਾਂ ਸਿੱਖਣ ਨੂੰ ਮਿਲੇਗਾ ਜੀ। ਆਉਣ ਵਾਲੀਆਂ ਅਪਡੇਟ ਲਈ ਸਾਡੇ gossaltv ਚੈਨਲ ਨੂੰ ਜ਼ਰੂਰ ਫੋਲੋ ਕਰ ਲਓ ਜੀ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।